ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਆ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੇ ਬਹੁਤ ਹੀ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਆਪਣੇ ਨਾਲ ਪਿਛਲੇ ਦਿਨੀ ਬਹੁਤ ਸਾਰੇ ਨਵੇਂ ਸਬਸਕ੍ਰਾਈਬਰ ਜੁੜੇ ਨੇ। ਆਪਣਾ ਜਿਹੜਾ YouTube ਪਰਿਵਾਰ ਆ ਉਹ ਪੰਜਾਹ ਹਜ਼ਾਰ ਦੇ ਕਰੀਬ ਹੋਣ ਵਾਲਾ। ਤੁਸੀਂ ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਆਪਾਂ ਇੱਕ ਲੱਖ ਸਬਸਕ੍ਰਾਈਬਰ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਪੂਰੇ ਕਰ ਸਕੀਏ। ਫਿਰ ਮੈਨੂੰ ਬਹੁਤ ਖੁਸ਼ੀ ਹੋਊਗੀ, ਤੁਹਾਨੂੰ ਵੀ ਹੋਊਗੀ ਨਾ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਤਾਂ ਮੈਂ ਅੱਗੇ ਵਧਣਾਗਾ। ਇਸ ਕਰਕੇ ਤੁਸੀਂ ਸਾਰੇ ਫੁੱਲ ਸਪੋਰਟ ਰੱਖਿਆ ਕਰੋ। ਤੇ ਵੀਡੀਓ ਜੇ ਕਈ ਵਾਰੀ ਤੁਹਾਨੂੰ ਟਾਈਮ ਨਹੀਂ ਲੱਗਦਾ ਹਨਾ, ਤੁਸੀਂ ਬਿਜ਼ੀ ਹੋ ਤੇ ਤੁਹਾਡਾ ਫੋਨ ਫ੍ਰੀ ਹੁੰਦਾ, ਤਾਂ ਵੀਡੀਓ ਜ਼ਰੂਰ ਤੁਸੀਂ ਚਲਾਇਆ ਕਰੋ। ਤੇ ਵੈਸੇ ਕਹਾਣੀ ਸਾਰੀਆਂ ਹੀ ਵਧੀਆ ਹੁੰਦੀਆਂ, ਸੁਣਨ ਵਾਲੀਆਂ ਹੁੰਦੀਆਂ, ਮੈਂ ਬੜੀ ਮਿਹਨਤ ਦੇ ਨਾਲ ਤਿਆਰ ਕਰਦੀ ਹਾਂ। ਤੇ ਜਦੋਂ ਤੁਸੀਂ ਕਹਾਣੀ ਸੁਣ ਕੇ ਆਪਣੇ ਬਹੁਤ ਪਿਆਰੇ ਪਿਆਰੇ ਵਿਚਾਰ ਮੇਰੇ ਨਾਲ ਸਾਂਝੇ ਕਰਦੇ ਹੋ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਪਿਛਲੇ ਦਿਨੀ ਬਹੁਤ ਸਾਰੇ ਨਵੇਂ ਵਿਚਾਰ ਆਏ, ਨਵੇਂ ਸਬਸਕ੍ਰਾਈਬਰ ਆਪਣੇ ਨਾਲ ਜੁੜੇ। ਜਦੋਂ ਨਵੇਂ ਨਵੇਂ ਵਿਚਾਰ ਆਉਂਦੇ ਆ ਨਾ ਹਨਾ, ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਤੇ ਬਾਕੀ ਆਪਣੇ ਜਿਹੜੇ ਸ਼ੁਰੂ ਤੋਂ ਜੁੜੇ ਹੋਏ ਸਬਸਕ੍ਰਾਈਬਰ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹ ਵੀ ਆਪਣੇ ਨਾਲ ਪੂਰੇ ਤਹਿ ਦਿਲੋਂ ਜੁੜੇ ਹੋਏ ਨੇ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਮੇਰੀਆਂ ਕਹਾਣੀਆਂ ਤੁਹਾਨੂੰ ਪਸੰਦ ਆਉਂਦੀਆਂ ਨੇਗੀਆਂ। ਤੇ ਆਪਣੇ ਦੂਸਰੇ ਚੈਨਲ ਨੂੰ ਵੀ ਤੁਸੀਂ ਵਧੀਆ ਸਪੋਰਟ ਕਰ ਰਹੇ ਹੋ, ਪਰ ਆਪਣੇ ਸਾਰੇ ਸਬਸਕ੍ਰਾਈਬਰ ਉਸ ਚੈਨਲ ਤੇ ਨਹੀਂ ਜਾਂਦੇ। ਆਪਣੇ ਜਿੰਨੇ ਵੀ ਚੈਨਲ ਆ, ਤਿੰਨ ਚੈਨਲ ਆਪਣੇ, ਚਾਰ ਚੈਨਲ ਆਪਣੇ, ਚਾਰਾਂ ਦਾ ਮਤਲਬ ਜਿਹੜੇ ਬਾਕੀ ਤਿੰਨ ਨੇ ਉਹਨਾਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇਵਾਂਗੀ, ਤੁਸੀਂ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਬਸ ਮੈਂ ਚਾਹੁੰਦੀ ਹਾਂ ਕਿ ਮੈਂ ਬਹੁਤ ਮਿਹਨਤ ਕਰਾਂ ਤੇ ਦੋ ਤਿੰਨ ਸਾਲਾਂ ਦੇ ਵਿੱਚ ਮੈਂ ਆਪਣੇ ਪੈਰਾਂ ਤੇ ਐਂ ਖੜੀ ਹੋ ਜਾਂ ਕਿ ਮੈਂ ਜਿਹੜਾ ਮੇਰੇ ਘਰ ਬਣਾਉਣ ਦਾ ਸੁਪਨਾ ਉਹ ਪੂਰਾ ਕਰ ਸਕਾਂ, ਤੇ ਉਹ ਹੋਊਗਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਤੇ ਮੈਨੂੰ ਉਮੀਦ ਹੈ ਤੁਸੀਂ ਮੇਰੇ ਨਾਲ ਇਸੇ ਤਰ੍ਹਾਂ ਜੁੜੇ ਰਹੋਗੇ ਤੇ ਇਸੇ ਤਰ੍ਹਾਂ ਮੈਨੂੰ ਪਿਆਰ ਕਰਦੇ ਰਹੋਗੇ। ਆਪਣੀ ਅੱਜ ਦੀ ਕਹਾਣੀ ਹੈਗੀ ਇੱਕ ਪਰਿਵਾਰ ਦੀ ਕਹਾਣੀ ਆ। ਕਹਾਣੀ ਸ਼ੁਰੂ ਹੁੰਦੀ ਆ ਕਿ ਬਲਵੰਤ ਸਿੰਘ, ਜਿਹੜਾ ਕਿ ਇੱਕ ਸਰਕਾਰੀ ਅਧਿਆਪਕ ਆ, ਉਹ ਡਿਊਟੀ ਤੋਂ ਘਰ ਆਉਂਦਾ ਤੇ ਆਪਣੀ ਪਤਨੀ ਸੁਰਿੰਦਰ ਕੌਰ ਨੂੰ ਕਹਿੰਦਾ ਕਿ ਸੁਰਿੰਦਰ ਕੌਰੇ ਕਿੱਥੇ ਆ, ਦਿਸਦੀ ਨਹੀਂ? ਤਾਂ ਸੁਰਿੰਦਰ ਕੌਰ ਕਹਿੰਦੀ ਕਿ ਤੁਸੀਂ ਤਾਂ ਗੇਟ ਤੋਂ ਹੀ ਮੈਨੂੰ ਆਵਾਜ਼ਾਂ ਮਾਰਨ ਲੱਗ ਜਾਂਦੇ ਹੋ, ਮੈਨੂੰ ਪਤਾ ਤੁਹਾਡੇ ਡਿਊਟੀ ਤੋਂ ਆਉਣ ਦਾ ਸਮਾਂ ਹੋ ਗਿਆ, ਮੈਂ ਰਸੋਈ ਦੇ ਵਿੱਚ ਸੀ, ਮੈਂ ਖਾਣ ਪੀਣ ਲਈ ਬਣਾ ਰਹੀ ਸੀ ਤੇ ਮੈਂ ਸੋਚਿਆ ਨਾਲੇ ਚਾਹ ਬਣਾ ਲਾਂ, ਵੀ ਫਿਰ ਜਦੋਂ ਤੁਸੀਂ ਆ ਗਏ ਆਪਾਂ ਇਕੱਠੇ ਬਹਿ ਕੇ ਨਾਲੇ ਗੱਲਾਂ ਬਾਤਾਂ ਕਰਾਂਗੇ, ਨਾਲੇ ਆਪਾਂ ਦੁਪਹਿਰ ਦਾ ਖਾਣਾ ਖਾਵਾਂਗੇ। ਤਾਂ ਬਲਵੰਤ ਸਿੰਘ ਕਹਿੰਦਾ ਅੱਛਾ ਠੀਕ ਹੈ, ਚੱਲ ਫਿਰ ਐਂ ਕਰ, ਪਹਿਲਾਂ ਮੈਨੂੰ ਇੱਕ ਗਲਾਸ ਪਾਣੀ ਦਾ ਦੇ। ਜਦੋਂ ਉਹ ਪਾਣੀ ਲੈ ਕੇ ਆਈ ਤਾਂ ਉਹਦੇ ਕੰਨ ਨੂੰ ਫੋਨ ਲੱਗਿਆ ਹੋਇਆ ਸੀ ਤੇ ਸੁਰਿੰਦਰ ਕੌਰ ਆਪਣੀ ਭੈਣ ਨਾਲ ਗੱਲ ਕਰ ਰਹੀ ਸੀ। ਉਹਦੀ ਭੈਣ ਜਿਹੜੀ ਇੰਗਲੈਂਡ ਵਿਆਹੀ ਹੋਈ ਆ। ਚਲੋ ਉਹਦੇ ਨਾਲ ਗੱਲਬਾਤ ਕਰਦੇ ਕਰਦੇ ਬਲਵੰਤ ਸਿੰਘ ਸੋਚਦਾ ਵੀ ਇਹ ਹੁਣ ਆਪਦੀ ਭੈਣ ਨਾਲ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਕਰੂਗੀ ਹਨਾ। ਉਹ ਲੇਟ ਜਾਂਦਾ ਤੇ ਉਹਦੀ ਅੱਖ ਲੱਗ ਜਾਂਦੀ ਆ।
ਦਸ ਕੁ ਮਿੰਟ ਬਾਅਦ ਹੀ ਸੁਰਿੰਦਰ ਕੌਰ ਆ ਜਿਹੜੀ ਅੰਦਰ ਆਉਂਦੀ ਆ ਤੇ ਆਪਣੇ ਪਤੀ ਨੂੰ ਕਹਿੰਦੀ ਆ ਕਿ ਲੈ, ਮੈਂ ਤੁਹਾਨੂੰ ਕਿਹਾ ਸੀ ਕਿ ਖਾਣਾ ਤਿਆਰ ਆ ਤੇ ਤੁਸੀਂ ਸੌਂ ਵੀ ਗਏ। ਤਾਂ ਉਹ ਉੱਠਦਾ ਤੇ ਕਹਿੰਦਾ, ਮੈਨੂੰ ਇਹ ਸੀਗਾ ਕਿ ਤੂੰ ਆਪਣੀ ਭੈਣ ਨਾਲ ਗੱਲ ਕਰਦੀ ਆ, ਵੀ ਖੌਰੇ ਤੁਹਾਡੀ ਕਿੰਨੀ ਕੁ ਲੰਬੀ ਗੱਲ ਜਾਊ ਹਨਾ, ਵੀ ਚੱਲ ਦੋ ਮਿੰਟ ਮੈਂ ਆਰਾਮ ਕਰ ਲਾਂ। ਉਹ ਕਹਿੰਦੀ ਵੀ ਨਹੀਂ, ਮੇਰੀ ਭੈਣ ਕੋਲੇ ਇੰਨਾ ਟਾਈਮ ਨਹੀਂ ਹੈਗਾ ਗਾ ਤੇ ਉਹ ਤਾਂ ਕੰਮ ਤੇ ਚੱਲੀ ਸੀਗੀ ਤੇ ਬਹੁਤ ਦਿਨਾਂ ਬਾਅਦ ਅੱਜ ਮੈਨੂੰ ਉਹਨੇ ਫੋਨ ਕੀਤਾ, ਬਸ ਖੈਰ ਸੁੱਖ ਪੁੱਛ ਲੈਂਦੀ ਆ, ਵੀ ਜ਼ਿਆਦਾ ਗੱਲ ਨਹੀਂ ਹੁੰਦੀ। ਤਾਂ ਉਹ ਕਹਿੰਦਾ ਕਿ ਤੇਰੀ ਭੈਣ ਇੰਨਾ ਕੰਮ ਕਰਦੀ ਆ, ਉਹ ਤਾਂ ਪੈਸੇ ਕਮਾਉਂਦੀ ਆ ਤੇ ਤੂੰ ਸਾਰਾ ਦਿਨ ਘਰੇ ਇਹੀ ਕੰਮਾਂ 'ਚ ਹੀ ਤੁਰੀ ਫਿਰਦੀ ਆ, ਤੂੰ ਵੀ ਪਲ ਭਰ ਬਹਿ ਜਿਆ ਕਰ, ਰੈਸਟ ਕਰ ਲਿਆ ਕਰ, ਸਾਰਾ ਦਿਨ ਤੂੰ ਕਹਿੰਦੀ ਰਹਿਣੀ ਆ ਮੇਰੇ ਕੰਮ, ਮੇਰੇ ਕੰਮ। ਉਹ ਕਹਿੰਦੀ ਜਦੋਂ ਇੱਕ ਮਾਸਟਰ ਨਾਲ ਵਿਆਹੀ ਗਈ ਤਾਂ ਸਾਰਾ ਦਿਨ ਕੰਮ ਹੀ ਕਰਨੇ ਨੇ, ਮੈਂ ਵੀ ਜੇ ਕਿਸੇ ਬਾਹਰਲੇ ਦੇਸ਼ ਵਿਆਹੀ ਹੁੰਦੀ ਤਾਂ ਮੈਂ ਵੀ ਐਸ਼ ਕਰਦੀ। ਉਹ ਕਹਿੰਦਾ, ਇੱਕ ਪਾਸੇ ਤਾਂ ਤੂੰ ਕਹਿ ਕੇ ਹਟੀ ਆ ਵੀ ਮੇਰੀ ਭੈਣ ਨੂੰ ਟਾਈਮ ਨਹੀਂ, ਉਹ ਸਾਰਾ ਦਿਨ ਕੰਮ ਕਰਦੀ ਆ, ਵੀ ਕਦੇ ਉਹਨੇ ਡਾਲਰ ਕਮਾਉਣ ਜਾਣਾ, ਪੌਂਡ ਕਮਾਉਣ ਜਾਣਾ ਤੇ ਕਦੇ ਘਰ ਦੇ ਕੰਮ, ਤੇ ਇੱਕ ਪਾਸੇ ਤੂੰ ਕਹਿਣੀ ਆ ਵੀ ਜੇ ਮੈਂ ਬਾਹਰ ਹੁੰਦੀ ਤਾਂ ਮੈਂ ਰੈਸਟ ਕਰ ਲਿਆ ਕਰਦੀ। ਕਹਿੰਦਾ ਵਿਚਾਰ ਮਿਲਦੇ ਨਹੀਂ ਤੇਰੇ। ਉਹ ਐਂ ਹੱਸਣ ਲੱਗ ਗਈ। ਉਹ ਕਹਿੰਦੀ ਨਹੀਂ, ਫਿਰ ਵੀ ਇਸ ਉਮਰ ਦੇ ਵਿੱਚ ਕਿਹੜਾ ਔਰਤਾਂ ਬਾਹਲਾ ਕੰਮ ਕਰਦੀਆਂ ਉੱਥੇ, ਤੇ ਬਾਹਰਲੀ ਜ਼ਿੰਦਗੀ ਤਾਂ ਬਹੁਤ ਸੋਹਣੀ ਆ। ਉਹ ਕਹਿੰਦਾ ਚੱਲ ਹੁਣ ਫਿਰ ਤਾਂ ਉਮਰ ਨਿਕਲ ਗਈ, ਹੁਣ ਤਾਂ ਬਾਹਰਲੀ ਜ਼ਿੰਦਗੀ ਦੇ ਸੁਪਨੇ ਨਾ ਲੈ ਤੇ ਹੁਣ ਤਾਂ ਤੂੰ ਇੱਧਰਲੀ ਜ਼ਿੰਦਗੀ ਆ ਜਿਹੜੀ, ਇੱਧਰ ਤੈਨੂੰ ਕੋਈ ਔਖ ਆ ਕਿ ਮੈਂ ਤੈਨੂੰ ਤੰਗ ਕਰਦਾ ਸਾਰਾ ਦਿਨ ਕੰਮ ਕਰਾਉਣਾ? ਐਂ ਹੱਸਣ ਲੱਗਿਆ। ਉਹ ਕਹਿੰਦੀ ਵੀ ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਮਜ਼ਾਕ ਕਰ ਰਹੀ ਹਾਂ। ਚੱਲ ਏਦਾਂ ਗੱਲਾਂ ਬਾਤਾਂ ਕਰਦੇ ਉਹਨਾਂ ਨੇ ਖਾਣਾ ਖਾਧਾ ਤੇ ਚਾਹ ਪੀ ਲਈ। ਉਸ ਤੋਂ ਬਾਅਦ ਬਲਵੰਤ ਆਪਣੀ ਘਰਵਾਲੀ ਨੂੰ ਪੁੱਛਦਾ ਕਿ ਹਜੇ ਤੱਕ ਗੁਰਪਾਲ ਆਈ ਨਹੀਂ? ਉਹ ਕਹਿੰਦੀ ਵੀ ਨਹੀਂ, ਗੁਰਪਾਲ ਹਜੇ ਆਈ ਨਹੀਂ, ਲੇਟ ਆਊਗੀ, ਅੱਜ ਉਹਦੀ ਕੋਈ ਐਕਸਟਰਾ ਕਲਾਸ ਆ। ਤੇ ਚਲੋ ਇੰਨੀਆਂ ਕੁ ਗੱਲਾਂ ਬਾਤਾਂ ਕਰਕੇ ਉਹ ਕਹਿੰਦਾ ਵੀ ਚੱਲ ਐਂ ਕਰ, ਫਿਰ ਤੂੰ ਵੀ ਰੈਸਟ ਕਰ ਲੈ, ਮੈਂ ਵੀ ਕਰਦਾ, ਵੀ ਉਦੋਂ ਨੂੰ ਗੁਰਪਾਲ ਆ ਜਾਊਗੀ, ਫਿਰ ਉਹਨੂੰ ਖਾਣ ਪੀਣ ਨੂੰ ਦੇਣਾ ਹੋਊਗਾ। ਚਲੋ ਭਾਈ ਉਹ ਸੌਂ ਜਾਂਦੇ ਆ ਤੇ ਇੱਕ ਘੰਟੇ ਬਾਅਦ ਗੁਰਪਾਲ ਆ ਜਿਹੜੀ ਆਪਣੇ ਕਾਲਜ ਤੋਂ ਆਉਂਦੀ ਆ ਤੇ ਆ ਕੇ ਉਹ ਆਪਣੀ ਮੰਮੀ ਕੋਲ ਜਾਂਦੀ ਆ ਤੇ ਉਹਨੂੰ ਪਤਾ ਲੱਗਦਾ ਵੀ ਮੇਰੀ ਮੰਮੀ ਪਈ ਆ ਹਨਾ। ਉਹ ਬੋਝਕਦੇ ਨੇ ਆਪਣਾ ਬੈਗ ਰੱਖਦੀ ਆ ਤੇ ਰਸੋਈ 'ਚ ਜਾਂਦੀ ਆ। ਜਦੋਂ ਉਹ ਰਸੋਈ 'ਚ ਪਾਣੀ ਪੀਣ ਗਈ ਤਾਂ ਬਰਤਨਾਂ ਦੀ ਆਵਾਜ਼ ਸੁਣ ਕੇ ਉਹਦੀ ਮੰਮੀ ਉੱਠ ਖੜੀ ਤੇ ਉਹ ਕਹਿੰਦੀ ਲੈ ਮੇਰੀ ਲਾਡਲੀ ਧੀ ਕਦੋਂ ਆ ਗਈ ਤੇ ਤੂੰ ਮੈਨੂੰ ਆਵਾਜ਼ ਨਹੀਂ ਮਾਰੀ? ਉਹ ਕਹਿੰਦੀ ਮੰਮਾ ਤੁਸੀਂ ਅੱਜ ਸੁੱਤੇ ਪਏ ਸੀਗੇ, ਮੈਂ ਸੋਚਿਆ ਵੀ ਚੱਲ ਕਾਹਨੂੰ ਉਠਾਉਣਾ। ਕਹਿੰਦੀ ਫੇਰ ਕੀ ਆ ਧੀਏ, ਮੈਂ ਤਾਂ ਵੈਸੇ ਘਰੇ ਸਾਰਾ ਦਿਨ ਵਿਹਲੀ ਹੀ ਹੁੰਨੀ ਆ, ਮੈਂ ਤਾਂ ਤੇਰੀ ਵੇਟ ਕਰਦੀ ਕਰਦੀ ਸੌਂ ਗਈ, ਵੀ ਅੱਜ ਮੈਨੂੰ ਪਤਾ ਸੀ ਤੂੰ ਲੇਟ ਆਏਂਗੀ, ਅੱਗੇ ਆਪਦੇ ਡੈਡੀ ਨਾਲ ਆ ਜਾਂਦੀ, ਚਲੋ ਆਪਾਂ ਇਕੱਠੇ ਖਾ ਪੀ ਲੈਂਦੇ ਸੀ। ਤੇ ਚਲੋ ਕਹਿੰਦੀ ਵੀ ਠੀਕ ਹੈ ਮੰਮੀ, ਹਜੇ ਮੈਨੂੰ ਭੁੱਖ ਨਹੀਂ, ਮੈਂ ਬਾਹਰੋਂ ਖਾ ਆਈ ਸੀ, ਅਸੀਂ ਕੁੜੀਆਂ ਹਨਾ ਐਕਸਟਰਾ ਕਲਾਸ ਲਾਉਣ ਤੋਂ ਪਹਿਲਾਂ ਕੰਟੀਨ ਜਾ ਆਈਆਂ ਸੀ, ਵੀ ਚਾਹ ਆਪਾਂ ਫਿਰ ਇਕੱਠੇ ਪੀਵਾਂਗੇ ਜਦੋਂ ਡੈਡੀ ਜੀ ਉੱਠ ਖੜੇ। ਚਲੋ ਉਹ ਆਪਣੇ ਕਮਰੇ 'ਚ ਚਲੀ ਜਾਂਦੀ ਆ ਤੇ ਜਿਹੜੀ ਸੁਰਿੰਦਰ ਕੌਰ ਆ ਉਹ ਸੋਚਦੀ ਆ ਵੀ ਮੇਰੀ ਧੀ ਕਿੰਨੀ ਸਿਆਣੀ ਪੜ੍ਹੀ ਲਿਖੀ ਆ, ਵੀ ਮੈਂ ਇਹਦਾ ਵਿਆਹ ਬਾਹਰਲੇ ਮੁੰਡੇ ਨਾਲ ਹੀ ਕਰੂੰ। ਐਂ ਸੋਚਦੀ ਸੋਚਦੀ ਚਲੋ ਇੰਨੇ ਸ਼ਾਮ ਦੀ ਚਾਹ ਦਾ ਟਾਈਮ ਹੋ ਜਾਂਦਾ ਤੇ ਉਹ ਸ਼ਾਮ ਨੂੰ ਚਾਹ ਬਣਾ ਕੇ ਲੈ ਕੇ ਆਉਂਦੀ ਆ ਤੇ ਉਹਦਾ ਘਰ ਵਾਲਾ ਕਹਿੰਦਾ ਸੁਰਿੰਦਰ ਅੱਜ ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਉਹ ਕਹਿੰਦੀ ਵੀ ਹਾਂਜੀ ਦੱਸੋ। ਕਹਿੰਦਾ ਮੇਰਾ ਨਾ ਇੱਕ ਦੋਸਤ ਹੈਗਾ, ਸਾਡੇ ਸਕੂਲ ਦੇ ਵਿੱਚ ਹੀ ਟੀਚਰ ਆ ਤੇ ਉਹਦਾ ਬੇਟਾ ਗਾ, ਬੜਾ ਹੋਣਹਾਰ ਬੇਟਾ, ਤੇ ਉਹ ਆਪਣੀ ਗੁਰਪਾਲ ਦਾ ਰਿਸ਼ਤਾ ਮੰਗਦਾ ਤਾਂ ਸੁਰਿੰਦਰ ਕਹਿੰਦੀ, ਨਾ ਜੀ ਨਾ, ਤੁਸੀਂ ਨਾ ਸੋਚਿਓ ਵੀ ਮੈਂ ਆਪਣੀ ਕੁੜੀ ਇੱਧਰ ਵਿਆਹੂੰ, ਮੈਂ ਤਾਂ ਆਪਣੀ ਕੁੜੀ ਬਾਹਰਲੇ ਦੇਸ਼ ਵਿਆਹੁਣੀ ਆ। ਉਹ ਕਹਿੰਦਾ, ਕਮਲੀਏ, ਇੱਕ ਤਾਂ ਧੀ ਆ ਆਪਣੇ, ਇਹਨੂੰ ਬਾਹਰ ਤੋਰ ਕੇ ਆਪਾਂ ਇੱਥੇ ਕੀ ਕਰਾਂਗੇ? ਕਹਿੰਦੀ, ਨਾ ਨਾ, ਪਹਿਲਾਂ ਮੇਰੀਆਂ ਭੈਣਾਂ ਬਾਹਰ ਵਿਆਹੀਆਂ ਮੇਰੇ ਪਿਓ ਨੇ ਤੇ ਮੈਨੂੰ ਇੱਧਰ ਵਿਆਹਤਾ, ਮੈਂ ਤਾਂ ਬਾਹਰ ਜਾਣਾ, ਜਵਾਨੀ ਵੇਲੇ ਨਾ ਸਹੀ ਬੁਢਾਪੇ ਵੇਲੇ ਤਾਂ ਜਾਊਂਗੀ, ਮੈਂ ਨਹੀਂ ਆਪਦੀ ਧੀ ਨੂੰ ਇੱਧਰ ਵਿਆਹੁੰਦੀ। ਚਲੋ ਭਈ ਇਦਾਂ ਗੱਲਾਂ ਕਰਦੇ ਆ ਜਦੋਂ ਉਹ ਕਹਿੰਦਾ ਵੀ ਚੱਲ ਫਿਰ ਤੂੰ ਤਾਂ ਕਹਿਨੀ ਆ ਵੀ ਤੂੰ ਗੁਰਪਾਲ ਦੀ ਮਰਜ਼ੀ ਪੁੱਛੀ ਆ? ਕਹਿੰਦੀ, ਨਾ, ਗੁਰਪਾਲ ਤੋਂ ਤਾਂ ਨਹੀਂ ਮੈਂ ਪੁੱਛਿਆ। ਉਹ ਕਹਿੰਦਾ, ਠੀਕ ਹੈ, ਆਪਾਂ ਗੁਰਪਾਲ ਨਾਲ ਗੱਲ ਕਰਦੇ ਆਂ, ਜੇ ਗੁਰਪਾਲ ਦੀ ਰਜਾਮੰਦੀ ਨਾ ਹੋਈ ਬਾਹਰ ਜਾਣ 'ਚ ਤਾਂ ਫਿਰ ਮੈਂ ਨਹੀਂ ਆਪਦੀ ਧੀ ਨੂੰ ਬਾਹਰ ਭੇਜਦਾ। ਚਲੋ ਉਹ ਆਪਣੀ ਧੀ ਨੂੰ ਆਵਾਜ਼ ਮਾਰਦੇ ਆ, ਕਹਿੰਦੇ ਆ, ਗੁਰਪਾਲ ਪੁੱਤ ਚਾਹ ਬਣ ਗਈ, ਆ ਜਾ। ਗੁਰਪਾਲ ਆਉਂਦੀ ਆ ਤੇ ਬਹਿ ਜਾਂਦੀ ਆ ਆਪਣੇ ਮੰਮੀ ਡੈਡੀ ਕੋਲ। ਤੇ ਬਲਵੰਤ ਸਿੰਘ ਆਪਣੀ ਧੀ ਨੂੰ ਕਹਿੰਦਾ, ਗੁਰਪਾਲ ਪੁੱਤ, ਤੇਰੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਇਹ ਦੱਸ ਵੀ ਤੂੰ ਇੰਡੀਆ ਦੇ ਮੁੰਡੇ ਨਾਲ ਵਿਆਹ ਕਰਾਉਣਾ ਕਿ ਫੋਰਨ ਜਾਣਾ? ਉਹ ਕਹਿੰਦੀ, ਕੀ ਗੱਲਾਂ ਕਰਦੇ ਹੋ ਡੈਡੀ ਜੀ, ਮੈਂ ਤਾਂ ਵਿਆਹ ਕਰਾਉਣਾ ਹੀ ਨਹੀਂ। ਉਹ ਕਹਿੰਦਾ ਵੀ ਲੈ ਕਮਲੀ, ਐਂ ਕੁੜੀਆਂ ਕਦੋਂ ਕਹਿੰਦੀਆਂ ਹੁੰਦੀਆਂ ਵੀ ਮੈਂ ਵਿਆਹ ਕਰਾਉਣਾ? ਕੋਈ ਵੀ ਨਹੀਂ ਕਹਿੰਦੇ ਹੁੰਦੇ, ਅਸੀਂ ਕਿਹੜਾ ਕਿਹਾ ਸੀ ਵੀ ਵਿਆਹ ਕਰਾਉਣਾ, ਪਰ ਤੂੰ ਸੱਚ-ਸੱਚ ਦੱਸ, ਮੈਨੂੰ ਆਪਣੀ ਰਜਾਮੰਦੀ ਦੱਸ। ਤਾਂ ਗੁਰਪਾਲ ਕਹਿੰਦੀ, ਡੈਡੀ ਜੀ, ਤੁਸੀਂ ਜੋ ਮੇਰੇ ਲਈ ਕਰੋਗੇ ਮੈਨੂੰ ਠੀਕ ਲੱਗੂਗਾ, ਮੇਰੇ ਲਈ ਸਹੀ ਹੋਊਗਾ, ਜੋ ਤੁਸੀਂ ਉਹੀ ਕਰੋਗੇ, ਮੈਨੂੰ ਕੋਈ ਇਤਰਾਜ਼ ਨਹੀਂ, ਕਿਤੇ ਮਰਜ਼ੀ ਵਿਆਹੋ, ਪਰ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਆ। ਤਾਂ ਸੁਰਿੰਦਰ ਕੌਰ ਝੱਟ ਬੋਲ ਪਈ, ਕਹਿੰਦੀ, ਬਸ ਫਿਰ ਮੇਰੀਆਂ ਭੈਣਾਂ ਬਾਹਰ ਰਹਿੰਦੀਆਂ ਨੇ, ਮੈਂ ਆਪਣੀ ਧੀ ਨੂੰ ਵੀ ਬਾਹਰ ਹੀ ਵਿਆਹੂੰ ਤੇ ਆਪਾਂ ਉਹਦੇ ਕੋਲੇ ਇਹਦੇ ਕੋਲ ਹੀ ਰਹਿਣਾ ਉੱਥੇ, ਵੀ ਇੱਧਰਲੇ ਮੁੰਡੇ ਨਾਲ ਆਪਾਂ ਨਹੀਂ ਰਿਸ਼ਤਾ ਕਰਦੇ। ਤਾਂ ਫਿਰ ਬਲਵੰਤ ਸਿੰਘ ਕਹਿੰਦਾ ਵੀ ਮੈਂ ਆਪਣੇ ਦੋਸਤ ਨੂੰ ਕੀ ਜਵਾਬ ਦੇਊਂ? ਤਾਂ ਉਹ ਕਹਿੰਦੀ, ਲੈ ਤੁਹਾਡੀ ਭਤੀਜੀ ਹੈਗੀ ਤਾਂ ਹੈਗੀ ਆ, ਇੱਕ ਬਾਹਰ ਗਈ ਆ, ਦੂਜੀ ਕਹਿੰਦੀ ਆ ਮੈਂ ਬਾਹਰ ਜਾਣਾ ਨਹੀਂ, ਤੇ ਉਹ ਕਿਹੜਾ ਘੱਟ ਪੜ੍ਹੀ ਲਿਖੀ ਆ, ਗੁਰਪਾਲ ਵਰਗੀ ਸੋਹਣੀ ਆ ਆਪਣੀ ਵਰਗੀ, ਤੇ ਉਹਦਾ ਰਿਸ਼ਤਾ ਕਰਾ ਦਿਓ, ਨਾਲੇ ਤੁਹਾਡਾ ਦੋਸਤ ਨਹੀਂ ਨਾਰਾਜ਼ ਹੋਊਗਾ। ਤੇ ਬਲਵੰਤ ਸਿੰਘ ਨੂੰ ਇਹ ਗੱਲ ਵਧੀਆ ਲੱਗਦੀ ਆ ਤੇ ਉਹ ਕਹਿੰਦਾ, ਚੱਲ ਫਿਰ ਮੈਂ ਬਾਈ ਵੱਲ ਜਾ ਕੇ ਆਉਣਾ। ਉਹ ਆਪਣੇ ਵੱਡੇ ਭਰਾ ਦੇ ਘਰ ਗਿਆ ਤੇ ਆਪਣੇ ਵੱਡੇ ਭਰਾ ਕੁਲਵੰਤ ਸਿੰਘ ਨੂੰ ਜਾ ਕੇ ਕਹਿੰਦਾ ਵੀ ਮੈਂ ਨਾ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ, ਮੇਰੇ ਨਾਲ ਟੀਚਰ ਲੱਗਿਆ ਇੱਕ ਤੇ ਉਹਦਾ ਮੁੰਡਾ ਗਾ ਵਧੀਆ ਪੜ੍ਹਿਆ ਲਿਖਿਆ, ਤੇ ਆਪਣੀ ਨਿੰਮੀ ਲਈ ਮੈਂ ਉਹਦਾ ਰਿਸ਼ਤਾ ਲੈ ਕੇ ਆਇਆ, ਵੀ ਉਹ ਕਹਿੰਦਾ ਵੀ ਮੈਂ ਤੇਰੇ ਹੱਥੋਂ ਰਿਸ਼ਤਾ ਲੈਣਾ। ਤਾਂ ਕੁਲਵੰਤ ਕਹਿੰਦਾ ਵੀ ਮੈਨੂੰ ਤਾਂ ਬਾਈ ਕੋਈ ਇਤਰਾਜ਼ ਨਹੀਂ, ਵੀ ਜੇ ਵਧੀਆ ਪਰਿਵਾਰ ਆ ਤਾਂ ਨਿੰਮੀ ਆਪਣੀ ਵਿਆਹੁਣ ਵਾਲੀ ਹੋਈ ਆ, ਵੀ ਆਪਾਂ ਗੱਲ ਕਰ ਲੈਂਦੇ ਆ। ਚਲੋ ਭਾਈ ਬਲਵੰਤ ਗੱਲ ਕਰਦਾ ਆਪਣੇ ਦੋਸਤ ਨਾਲ ਤੇ ਰਿਸ਼ਤਾ ਜਿਹੜਾ ਪੱਕਾ ਹੋ ਜਾਂਦਾ। ਰਿਸ਼ਤਾ ਹੁੰਦਾ ਤੇ ਮਹੀਨੇ ਬਾਅਦ ਵਿਆਹ ਹੁੰਦਾ। ਇੱਕ ਮਹੀਨੇ ਬਾਅਦ ਵਿਆਹ ਦੀਆਂ ਪੂਰੀਆਂ ਵਧੀਆ ਰਸਮਾਂ ਹੁੰਦੀਆਂ, ਪੂਰਾ ਵਧੀਆ ਵਿਆਹ ਹੁੰਦਾ। ਤੇ ਬਰਾਤ ਜਦੋਂ ਆਉਂਦੀ ਆ, ਬਰਾਤ ਦੇ ਵਿੱਚ ਨਾ ਇੱਕ ਮੁੰਡਾ ਹੁੰਦਾ ਬਹੁਤ ਸੋਹਣਾ ਸੁਨੱਖਾ, ਜਿਹੜਾ ਕਿ ਬਾਹਰੋਂ ਆਇਆ ਹੁੰਦਾ। ਜਦੋਂ ਗੁਰਪਾਲ ਦੀ ਮੰਮੀ ਨੂੰ ਪਤਾ ਲੱਗਦਾ, ਸੁਰਿੰਦਰ ਕੌਰ ਨੂੰ, ਵੀ ਬਰਾਤ ਦੇ ਵਿੱਚ ਜਿਹੜਾ ਫਲਾਣਾ ਮੁੰਡਾ ਆਇਆ ਸੀ, ਉਹ ਜਿਹੜਾ ਨਿੰਮੀ ਦੇ ਘਰ ਵਾਲਾ, ਉਹਦੀ ਮਾਸੀ ਦਾ ਪੁੱਤ ਆ।
ਤੇ ਉਹ ਬਾਹਰੋਂ ਆਇਆ ਤੇ ਉਹ ਨਾ ਨਿੰਮੀ ਨੂੰ ਕਹਿੰਦੀ ਹੈਗੀ, ਜਦੋਂ ਵਿਆਹ ਤੋਂ ਥੋੜੇ ਦਿਨ ਬਾਅਦ ਨਿੰਮੀ ਆਉਂਦੀ ਆ, ਕਹਿੰਦੀ ਵੀ ਤੇਰਾ ਇੱਕ ਦਿਓਰ ਸੀ, ਬਰਾਤ ਦੇ ਵਿੱਚ ਆਇਆ, ਸੋਹਣਾ ਸੁਨੱਖਾ, ਬਾਹਰੋਂ ਆਇਆ ਸੀ। ਕਹਿੰਦੀ ਮੈਨੂੰ ਇਹ ਪਤਾ ਲੱਗਿਆ ਸੀ ਵੀ ਤੂੰ ਗੱਲ ਕਰੀ ਆਪਣੇ ਘਰ ਵਾਲੇ ਨਾਲ ਤੇ ਆਪਾਂ ਆਪਣੀ ਗੁਰਪਾਲ ਦਾ ਰਿਸ਼ਤਾ ਕਰਨਾ ਉਹਨੂੰ। ਤਾਂ ਨਿੰਮੀ ਕਹਿੰਦੀ ਵੀ ਕੋਈ ਗੱਲ ਨਹੀਂ ਚਾਚੀ ਜੀ, ਮੈਂ ਜ਼ਰੂਰ ਗੱਲ ਕਰੂੰਗੀ। ਨਿੰਮੀ ਆਪਣੇ ਹਸਬੈਂਡ ਨਾਲ ਗੱਲ ਕਰਦੀ ਆ ਤਾਂ ਉਹਦਾ ਹਸਬੈਂਡ ਕਹਿੰਦਾ ਵੀ ਬਾਹਰਲਿਆਂ ਦੀ ਬਾਹਲੀ ਨਾ ਚਮਕ ਦਮਕ ਨਹੀਂ ਦੇਖੀਦੀ ਹੁੰਦੀ, ਹੁਣ ਉਹ ਤਾਂ ਜਦੋਂ ਦੇ ਛੋਟੇ ਹੁੰਦੇ ਆ ਉਦੋਂ ਦੇ ਗਏ ਆ, ਵੀ ਹੁਣ ਆਪਾਂ ਨੂੰ ਉਹਨਾਂ ਦੇ ਪਰਿਵਾਰ ਬਾਰੇ ਕੀ ਪਤਾ, ਵੀ ਆਪਾਂ ਨਹੀਂ ਇਹ ਕੰਮ ਕਰਦੇ ਹੈਗੇ, ਵੀ ਇੰਨੀ ਸੋਹਣੀ ਸੁਨੱਖੀ ਗੁਰਪਾਲ ਆ ਹਨਾ, ਵੀ ਅਗਲੇ ਖਬਰਾਂ ਕਿਹੋ ਜਿਹੇ ਹੋਣਗੇ। ਤਾਂ ਨਿੰਮੀ ਕਹਿੰਦੀ ਵੀ ਹੈਰਾਨੀ ਦੀ ਗੱਲ ਆ, ਮੈਂ ਤੇ ਗੁਰਪਾਲ ਚਾਚੇ ਤਾਇਆਂ ਦੀਆਂ ਕੁੜੀਆਂ, ਸਾਨੂੰ ਇੱਕ ਦੂਜੇ ਬਾਰੇ ਇੰਨਾ ਪਤਾ ਤੇ ਤੁਹਾਨੂੰ ਆਪਣੀ ਮਾਸੀ ਦੇ ਮੁੰਡੇ ਬਾਰੇ ਨਹੀਂ ਪਤਾ। ਉਹ ਕਹਿੰਦਾ ਵੀ ਮੈਂ ਨਹੀਂ ਕਿਸੇ ਦੀ ਗਾਰੰਟੀ ਲੈਂਦਾ। ਤਾਂ ਜਿਹੜੀ ਨਿੰਮੀ ਆ ਉਹ ਕਹਿੰਦੀ ਵੀ ਨਹੀਂ, ਤਾਂ ਚਾਚੀ ਜੀ ਨੇ ਤਾਂ ਮੈਨੂੰ ਕਿਹਾ ਹੋਇਆਗਾ ਵੀ ਸਪੈਸ਼ਲ ਡਿਊਟੀ ਲਾਈ ਆ ਵੀ ਆਪਾਂ ਰਿਸ਼ਤੇ ਦੀ ਗੱਲ ਕਰਨੀ ਆ। ਕਹਿੰਦੀ ਚੱਲ ਤੁਸੀਂ ਗੱਲ ਕਰਕੇ ਤਾਂ ਵੇਖੋ। ਉਹ ਕਹਿੰਦਾ ਚੱਲ ਜੇ ਜ਼ਿਆਦਾ ਕਹਿਣੀ ਆ ਤਾਂ ਮੈਂ ਗੱਲ ਕਰ ਲੈਣਾ। ਤਾਂ ਨਿੰਮੀ ਦੇ ਘਰ ਵਾਲਾ ਆਪਣੀ ਮੰਮੀ ਨਾਲ ਗੱਲ ਕਰਦਾ ਤੇ ਉਹ ਕਹਿੰਦੀ ਵੀ ਮੇਰੇ ਭਾਣਜੇ ਨੂੰ ਰਿਸ਼ਤਾ ਲੈਣਾ ਹੀ ਆ, ਵੀ ਉਹਨਾਂ ਨੂੰ ਵੀ ਇੱਧਰਲੀ ਕੁੜੀ ਚਾਹੀਦੀ ਆ। ਤਾਂ ਨਿੰਮੀ ਨਾਲ ਉਹ ਗੱਲ ਕਰਦੀ ਆ ਕਿ ਤੇਰੀ ਭੈਣ ਕਿੰਨਾ ਪੜ੍ਹੀ ਲਿਖੀ ਆ। ਨਿੰਮੀ ਦੱਸਦੀ ਆ ਕਿ ਮੇਰੀ ਭੈਣ ਨੇ ਬੀ ਐਸ ਸੀ ਨਰਸਿੰਗ ਕੀਤੀ ਹੋਈ ਆ ਤੇ ਵਧੀਆ ਉਹਦੇ ਮਾਰਕਸ ਨੇਗੇ, ਬਹੁਤ ਇੰਟੈਲੀਜੈਂਟ ਆ। ਚਲ ਭਾਈ ਉਹ ਆਪਣੀ ਭੈਣ ਨਾਲ ਗੱਲ ਕਰਦੀ ਆ ਤੇ ਰਿਸ਼ਤੇ ਦੀ ਗੱਲ ਆ ਜਿਹੜੀ ਪੱਕੀ ਹੋ ਜਾਂਦੀ ਆ। ਤੇ ਉਹ ਜਿਹੜਾ ਮੁੰਡਾ ਗਾ ਉਹ ਕਹਿੰਦਾ ਵੀ ਇੱਕ ਵਾਰ ਮੰਗਣੀ ਕਰ ਦਿਓ, ਵੀ ਮੈਂ ਅਗਲੇ ਸਾਲ ਆ ਕੇ ਵਿਆਹ ਕਰਵਾਊਂ, ਹਜੇ ਮੈਂ ਵਿਆਹ ਨਹੀਂ ਕਰਾਉਣਾ। ਚਲੋ ਭਾਈ ਗੱਲ ਆ ਜਿਹੜੀ ਦੋ ਮਹੀਨਿਆਂ ਦੇ ਵਿੱਚ ਹੀ ਪੱਕੀ ਹੋ ਜਾਂਦੀ ਆ ਤੇ ਮੁੰਡਾ ਜਿਹੜਾ ਵਾਪਸ ਚਲਿਆ ਜਾਂਦਾ। ਵਾਪਸ ਜਾਂਦਾ ਤੇ ਉੱਥੋਂ ਕਦੇ ਕਦਾਈ ਗੁਰਪਾਲ ਨੂੰ ਫੋਨ ਕਰਦਾ ਤੇ ਗੁਰਪਾਲ ਆ ਜਿਹੜੀ ਆਪਣੇ ਹੋਣ ਵਾਲੇ ਪਤੀ ਨੂੰ ਕਹਿੰਦੀ ਆ ਕਿ ਵੀ ਤੁਸੀਂ ਨਾ ਪਾਸਪੋਰਟ ਵਗੈਰਾ ਜਿਹੜੇ ਬਣਵਾਉਣੇ ਆ ਹਨਾ, ਕਾਗਜ਼ ਵਗੈਰਾ ਬਣਵਾ ਦਿਓ ਮੇਰੇ, ਵੀ ਆਪਾਂ ਵਿਆਹ ਤੋਂ ਤੁਰੰਤ ਬਾਅਦ ਹੀ ਮੰਮੀ ਡੈਡੀ ਦੀ ਫਾਈਲ ਵੀ ਲਾਵਾਂਗੇ, ਵੀ ਮੈਂ ਆਪਣੇ ਮੰਮੀ ਡੈਡੀ ਦੀ ਇਕਲੌਤੀ ਸੰਤਾਨ ਆ ਹਨਾ, ਵੀ ਮੈਂ ਇਹਨਾਂ ਬਿਨਾਂ ਰਹਿ ਨਹੀਂ ਸਕਦੀ। ਤਾਂ ਉਹ ਕਹਿੰਦਾ ਕੋਈ ਗੱਲ ਨਹੀਂ, ਪਹਿਲਾਂ ਤੂੰ ਤਾਂ ਆ ਜਾ, ਮੰਮੀ ਡੈਡੀ ਨੂੰ ਵੀ ਬੁਲਾ ਲਾਂਗੇ। ਚਲੋ ਭਾਈ ਅਗਲੇ ਸਾਲ ਮੁੰਡਾ ਆਉਂਦਾ ਤੇ ਗੁਰਪਾਲ ਦਾ ਬੜੀ ਧੂਮ-ਧਾਮ ਨਾਲ ਵਿਆਹ ਕੀਤਾ ਜਾਂਦਾ। ਗੁਰਪਾਲ ਵਿਆਹ ਦੇ ਤਿੰਨ ਮਹੀਨਿਆਂ ਤੋਂ ਬਾਅਦ ਹੀ ਇੰਗਲੈਂਡ ਚਲੀ ਜਾਂਦੀ ਆ। ਇੰਗਲੈਂਡ ਜਾ ਕੇ ਇੱਕ ਦੋ ਵਾਰੀ ਤਾਂ ਗੁਰਪਾਲ ਫੋਨ ਕਰਦੀ ਆ, ਪਰ ਉਸ ਤੋਂ ਬਾਅਦ ਉਹਦਾ ਫੋਨ ਬਹੁਤ ਘੱਟ ਆਉਂਦਾ ਗਾ। ਤੇ ਇਧਰੋਂ ਸੁਰਿੰਦਰ ਕੌਰ ਆ ਜਿਹੜੀ ਉਹ ਆਪਣੀ ਧੀ ਨੂੰ ਯਾਦ ਕਰਦੀ ਆ ਤੇ ਆਪਣੇ ਪਤੀ ਨਾਲ ਗੱਲ ਕਰਦੀ ਆ ਕਿ ਮੇਰੀ ਧੀ ਤਾਂ ਜਾ ਕੇ ਬਾਹਰ ਇੰਨਾ ਉਲਝ ਗਈ ਵੀ ਉਹਦੇ ਕੋਲੇ ਤਾਂ ਆਪਣੇ ਲਈ ਗੱਲ ਕਰਨ ਦਾ ਸਮਾਂ ਹੀ ਨਹੀਂਗਾ। ਤੇ ਇੱਕ ਦਿਨ ਉਹਦੇ ਘਰ ਵਾਲਾ ਕਹਿੰਦਾ ਚੱਲ ਤੂੰ ਐਂ ਕਰ ਫਿਰ ਵੀ ਤੂੰ ਐਸ ਟੀ ਡੀ ਤੇ ਜਾ ਕੇ ਫੋਨ ਕਰਿਆ ਹਨਾ, ਵੀ ਜੇ ਉਹ ਨਹੀਂ ਕਰਦੀ ਤੇ ਤੂੰ ਤਾਂ ਕਰਿਆ। ਚਲੋ ਸੁਰਿੰਦਰ ਕੌਰ ਘਰੋਂ ਜਾਂਦੀ ਆ ਤੇ ਐਸ ਟੀ ਡੀ ਉਹਨਾਂ ਦੇ ਘਰ ਤੋਂ ਥੋੜੀ ਦੂਰ ਹੁੰਦੀ ਆ। ਉਹ ਫੋਨ ਕਰਕੇ ਆਉਂਦੀ ਤੇ ਉਹਨੂੰ ਵਾਹਵਾ ਟਾਈਮ ਲੱਗ ਜਾਂਦਾ। ਬਲਵੰਤ ਸਿੰਘ ਆ ਜਿਹੜਾ ਉਹ ਉਡੀਕਦਾ ਰਹਿੰਦਾ ਵੀ ਆਈ ਕਿਉਂ ਨਹੀਂ ਸੁਰਿੰਦਰ, ਵੀ ਇੰਨਾ ਟਾਈਮ ਕਿੱਥੇ ਲਾਤਾ, ਵੀ ਖੈਰ ਸੁੱਖ ਹੋਵੇ ਤਾਂ ਵੀ ਆ।
ਚੱਲ ਜਦੋਂ ਉਹ ਉੱਠ ਕੇ ਜਾਣ ਲੱਗਦਾ, ਇੰਨੇ ਨੂੰ ਉਹਨੂੰ ਸੁਰਿੰਦਰ ਦਰਵਾਜ਼ੇ ਤੋਂ ਐਂਟਰ ਕਰਦੀ ਦਿਸ ਜਾਂਦੀ ਆ ਵੀ ਆ ਗਈ। ਉਹ ਕਹਿੰਦਾ, ਸੁਰਿੰਦਰ ਕੌਰੇ, ਤੂੰ ਗੱਲ ਕਰਨ ਗਈ ਸੀ ਕਿ ਇੰਗਲੈਂਡ ਦਾ ਵੀਜ਼ਾ ਲਵਾਉਣ ਗਈ ਸੀ? ਤੂੰ ਤਾਂ ਮੁੜੀ ਹੋਈ ਨਹੀਂ। ਉਹ ਕਹਿੰਦੀ, ਨਾਲ ਨਾਲ ਤਾਂ ਮੇਰੀ ਗੱਲ ਹੋਈ ਨਹੀਂ, ਉਹ ਤਾਂ ਕੰਮ ਤੇ ਗਈ ਸੀ, ਉਹਦੀ ਸੱਸ ਨੇ ਫੋਨ ਚੁੱਕਿਆ ਸੀਗਾ ਤੇ ਕਹਿੰਦੀ ਮੈਨੂੰ ਤਾਂ ਰਸਤੇ 'ਚ ਆਉਂਦੀ ਨਿੰਮੀ ਮਿਲ ਗਈ ਸੀ, ਇਹ ਤਾਂ ਤੁਹਾਨੂੰ ਬਹੁਤ ਅਸੀਸਾਂ ਦਿੰਦੀ ਸੀ ਕਿ ਜਿਉਂਦੇ ਵਸਦੇ ਰਹਿਣ ਚਾਚਾ ਜੀ, ਉਹਨਾਂ ਨੇ ਤਾਂ ਮੈਨੂੰ ਇੰਨਾ ਸੋਹਣਾ ਸੁਨੱਖਾ ਤੇ ਇੰਨਾ ਵਧੀਆ ਪਰਿਵਾਰ ਲੱਭ ਕੇ ਦਿੱਤਾ ਵੀ ਮੈਂ ਤਾਂ ਸਵਰਗ ਦੇ ਵਿੱਚ ਚਲੀ ਗਈ। ਤਾਂ ਉਹ ਕਹਿੰਦਾ ਵੀ ਚੱਲ ਆਪਣੀ ਗੁਰਪਾਲ ਦਾ ਰਿਸ਼ਤਾ ਹੋਣਾ ਸੀ ਉੱਥੇ, ਹੁਣ ਆਪਣੀ ਨਿੰਮੀ ਵੀ, ਨਿੰਮੀ 'ਚ ਕਿਹੜਾ ਕੋਈ ਫਰਕ ਆ। ਪਰ ਕਹਿੰਦਾ ਹੁਣ ਤੂੰ ਗੁਰਪਾਲ ਨਾਲ ਗੱਲਾਂ ਕਰਨ ਨੂੰ ਤਰਸਦੀ ਆ, ਜੇ ਆਪਣੀ ਗੁਰਪਾਲ ਆਪਾਂ ਉਸ ਘਰੇ ਵਿਆਹੀ ਹੁੰਦੀ ਤਾਂ ਆਪਾਂ ਜਦੋਂ ਮਰਜ਼ੀ ਜਾ ਕੇ ਮਿਲ ਆਉਂਦੇ। ਨਾਲੇ ਕਹਿੰਦਾ ਆਪਣੀਆਂ ਆਪਣੀ ਧੀ ਆਪਣੀਆਂ ਅੱਖਾਂ ਦੇ ਅੱਗੇ ਰਹਿਣੀ ਸੀ ਤੇ ਆਪਾਂ ਉਹਦੇ ਦੁੱਖ ਦੇ ਸੁੱਖ ਦੇ ਦਾ ਪਤਾ ਲੈਂਦੇ ਰਹਿੰਦੇ। ਤਾਂ ਸੁਰਿੰਦਰ ਕਹਿੰਦੀ ਵੀ ਹਾਂ, ਗੱਲ ਤਾਂ ਤੁਸੀਂ ਸਹੀ ਕਹਿ ਰਹੇ ਹੋ, ਵੀ ਹੁਣ ਤਾਂ ਮੈਨੂੰ ਵੀ ਇਸ ਗੱਲ ਤੇ ਪਛਤਾਵਾ ਹੁੰਦਾ ਵੀ ਮੈਂ ਕੁੜੀ ਕਿੱਥੇ ਜਾ ਕੇ ਡੋਬਤੀ, ਵੀ ਜਿਹੜੀ ਗੱਲ ਹੀ ਨਹੀਂ ਕਰ ਸਕਦੀ ਆਪਣੇ ਨਾਲ, ਤੇ ਜੇ ਆਪਾਂ ਉਹਦੇ ਕੋਲ ਵੀ ਜਾ ਕੇ ਰਹਿਣੇ ਆ ਫਿਰ ਕਿਹੜਾ ਉਹਦੇ ਕੋਲੇ ਟਾਈਮ ਹੋਊਗਾ। ਚਲੋ ਭਾਈ, ਇਸੇ ਤਰ੍ਹਾਂ ਉਡੀਕਦੇ ਉਡੀਕਦੇ ਪੰਦਰਾਂ ਵੀਹ ਦਿਨ ਨਿਕਲ ਜਾਂਦੇ ਆ ਤੇ ਸੁਰਿੰਦਰ ਕੌਰ ਤੇ ਬਲਵੰਤ ਸਿੰਘ ਦੀ ਨਾ ਘਬਰਾਹਟ ਵਧਣ ਲੱਗਦੀ ਆ। ਉਹ ਸੋਚਦੇ ਆ ਵੀ ਵਿਆਹ ਨੂੰ ਹਜੇ ਥੋੜ੍ਹਾ ਹੀ ਟਾਈਮ ਹੋਇਆ, ਵੀ ਇਹੋ ਜਿਹੀ ਕੀ ਗੱਲ ਹੋ ਗਈ ਕਿ ਗੁਰਪਾਲ ਸਾਡੇ ਨਾਲ ਗੱਲ ਹੀ ਨਹੀਂ ਕਰਦੀ। ਚਲੋ ਭਾਈ, ਉਹ ਵੇਟ ਕਰਦੇ ਆ ਤੇ ਅਗਲੇ ਹਫ਼ਤੇ ਫੇਰ ਸੁਰਿੰਦਰ ਕੌਰ ਆ ਜਿਹੜੀ ਉਹ ਗੁਰਪਾਲ ਨਾਲ ਗੱਲ ਕਰਨ ਲਈ ਫੋਨ ਕਰਨ ਜਾਂਦੀ ਆ, ਤਾਂ ਅੱਗੋਂ ਫਿਰ ਉਹਦੀ ਸੱਸ ਫੋਨ ਚੱਕਦੀ ਆ ਤੇ ਉਹ ਕਹਿੰਦੀ ਆ ਕਿ ਭੈਣ ਜੀ, ਤੁਹਾਨੂੰ ਕਿਹਾ ਤਾਂ ਸੀਗਾ ਕਿ ਇੱਧਰ ਐਂ ਗੱਲਾਂ ਕਰਨ ਨੂੰ ਨਾ ਕੋਈ ਵਿਹਲਾ ਨਹੀਂ ਹੈਗਾ। ਮਣੀ ਦੀ ਇਹ ਗੱਲ ਸੁਣ ਕੇ ਸੁਰਿੰਦਰ ਕੌਰ ਨੂੰ ਬਹੁਤ ਗੁੱਸਾ ਆਉਂਦਾ, ਪਰ ਉਹ ਬੋਲਦੀ ਨਹੀਂ। ਉਹ ਘਰ ਆ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਨੂੰ ਤਾਂ ਕੋਈ ਗੜਬੜ ਲੱਗਦੀ ਆ ਕਿ ਉਹ ਤਾਂ ਆਪਣੀ ਧੀ ਨਾਲ ਗੱਲ ਹੀ ਨਹੀਂ ਕਰਾਉਂਦੇ, ਵੀ ਆਪਾਂ ਨਿੰਮੀ ਨਾਲ ਗੱਲ ਕਰੀਏ। ਚਲੋ ਨਿੰਮੀ ਨੂੰ ਫੋਨ ਲਾਉਂਦੇ ਆ ਤੇ ਨਿੰਮੀ ਨੂੰ ਕਹਿੰਦੇ ਆ ਕਿ ਨਿੰਮੀ, ਵੀ ਗੁਰਪਾਲ ਦੇ ਸਹੁਰੇ ਤਾਂ ਗੁਰਪਾਲ ਨਾਲ ਗੱਲ ਹੀ ਨਹੀਂ ਕਰਾਉਂਦੇ, ਵੀ ਸਾਹਮਣੇ ਤੋਂ ਤਾਂ ਫੋਨ ਕੀ ਆਉਣਾ ਸੀ, ਵੀ ਜਦੋਂ ਅਸੀਂ ਜਾ ਕੇ ਫੋਨ ਕਰਦੇ ਆ ਤਾਂ ਉਹਦੀ ਸੱਸ ਹੀ ਚੁੱਕਦੀ ਆ ਤੇ ਉਹ ਕਹਿ ਦਿੰਦੀ ਆ ਵੀ ਉਹ ਤਾਂ ਕੰਮ ਤੇ ਗਈ ਹੋਈ ਆ, ਵੀ ਇਹੋ ਜਿਹੀ ਕੀ ਮਜਬੂਰੀ ਆ ਜਿਹੜੀ ਹਨਾ ਗੁਰਪਾਲ ਸਾਡੇ ਨਾਲ ਗੱਲ ਹੀ ਨਹੀਂ ਕਰ ਸਕਦੀ। ਤਾਂ ਨਿੰਮੀ ਕਹਿੰਦੀ ਕਿ ਕੋਈ ਗੱਲ ਨਹੀਂ ਚਾਚੀ ਜੀ, ਤੁਸੀਂ ਫਿਕਰ ਨਾ ਕਰੋ, ਵੀ ਮੈਂ ਮੰਮੀ ਨਾਲ ਗੱਲ ਕਰਦੀ ਆ। ਉਹ ਆਪਣੀ ਸੱਸ ਨਾਲ ਗੱਲ ਕਰਦੀ ਆ ਤੇ ਕਹਿੰਦੀ ਆ ਕਿ ਮੰਮੀ, ਤੁਸੀਂ ਮਾਸੀ ਜੀ ਨਾਲ ਗੱਲ ਕਰੋ ਹਨਾ, ਵੀ ਦੀਦੀ ਦਾ ਫੋਨ ਨਹੀਂ ਆਇਆ, ਵੀ ਚਾਚਾ ਚਾਚੀ ਜੀ ਕਿੰਨੇ ਦਿਨ ਹੋ ਗਏ ਉਦਾਸ ਨੇ ਹਨਾ, ਵੀ ਇਹੋ ਜਿਹੀ ਕੀ ਗੱਲ ਹੋ ਗਈ, ਵਿਆਹ ਨੂੰ ਤਾਂ ਹਜੇ ਦੋ ਮਹੀਨੇ ਹੋਏ ਆ, ਵੀ ਇੰਨੀ ਉਹ ਕਾਹਦੇ ਚ ਉਲਝ ਗਈ ਵੀ ਉਹ ਫੋਨ ਵੀ ਨਹੀਂ ਕਰ ਸਕਦੀ, ਵੀ ਨਾਲੇ ਉਹਨਾਂ ਨੂੰ ਵੀ ਪਤਾ ਹੀ ਆ ਹਨਾ ਇਹ ਆਪਣੇ ਮਾਪਿਆਂ ਦੀ ਇਕਲੌਤੀ ਧੀ ਹੈਗੀ, ਵੀ ਜੇ ਇਹ ਨਹੀਂ ਗੱਲ ਕਰੂ ਤਾਂ ਫਿਰ ਉਹਨਾਂ ਦਾ ਕੀ ਜਿਉਣਾ। ਨਿੰਮੀ ਦੀ ਸੱਸ ਕਹਿੰਦੀ, ਪੁੱਤ ਮੈਨੂੰ ਮੇਰੀ ਭੈਣ ਦਾ ਪਤਾ ਸੀ, ਤਾਂ ਹੀ ਕਰਕੇ ਮੈਂ ਰਿਸ਼ਤੇ ਦਾ ਬਾਹਲਾ ਕੋਈ ਜ਼ੋਰ ਨਹੀਂ ਪਾਇਆ ਸੀ, ਵੀ ਮੇਰੀ ਭੈਣ ਤਾਂ ਸਾਡੇ ਨਾਲ ਗੱਲ ਨਹੀਂ ਕਰਦੀਗੀ। ਕਹਿੰਦੀ ਚੱਲ ਫਿਰ ਵੀ ਮੈਂ ਸੁਨੇਹਾ ਲਾ ਦੂੰਗੀ। ਉਹ ਆਪਣੀ ਭੈਣ ਨੂੰ ਫੋਨ ਲਾਉਂਦੀ ਆ ਤੇ ਉਹਦੀ ਭੈਣ ਨੇ ਫੋਨ ਨਾ ਚੱਕਿਆ। ਕਈ ਦਿਨ ਉਹ ਫੋਨ ਲਾਉਂਦੀ ਰਹਿੰਦੀ ਆ ਤੇ ਫਿਰ ਨਿੰਮੀ ਆਪਣੀ ਸੱਸ ਤੇ ਆਪਣੇ ਘਰ ਵਾਲੇ ਨੂੰ ਲੈ ਕੇ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਨੂੰ ਮਿਲਣ ਆਉਂਦੀ ਆ ਤੇ ਉੱਥੇ ਉਹ ਗੱਲ ਕਰਦੇ ਹੈਗੇ ਕਿ ਸਾਡੇ ਨਾਲ ਤਾਂ ਆਪ ਨਹੀਂ ਗੱਲ ਹੁੰਦੀਗੀ। ਵੀ ਫਿਰ ਸੁਰਿੰਦਰ ਕੌਰ ਕਹਿੰਦੀ, ਹੁਣ ਫਿਰ ਆਪਾਂ ਕੀ ਕਰੀਏ? ਤਾਂ ਬਲਵੰਤ ਸਿੰਘ ਕਹਿੰਦਾ, ਤੂੰ ਆਪਣੀ ਭੈਣ ਨੂੰ ਫੋਨ ਕਰ, ਕਿਉਂਕਿ ਸੁਰਿੰਦਰ ਕੌਰ ਦੀ ਭੈਣ ਵੀ ਇੰਗਲੈਂਡ ਹੀ ਸੀ ਪਰ ਉਹ ਥੋੜ੍ਹੀ ਦੂਰੀ ਤੇ ਰਹਿੰਦੇ ਸੀਗੇ। ਕਿ ਤੂੰ ਆਪਣੀ ਭੈਣ ਨੂੰ ਫੋਨ ਕਰ ਤੇ ਉਹਦੇ ਘਰ ਦਾ ਐਡਰੈਸ ਦੇ, ਉਹ ਜਾ ਕੇ ਖੈਰ ਸੁੱਖ ਕੋਈ ਪੁੱਛ ਕੇ ਆਵੇ।
ਤਾਂ ਸੁਰਿੰਦਰ ਕੌਰ ਕਹਿੰਦੀ ਵੀ ਗੱਲ ਤਾਂ ਸਹੀ ਆ। ਸੁਰਿੰਦਰ ਕੌਰ ਉਸੇ ਟਾਈਮ ਆਪਣੀ ਭੈਣ ਨੂੰ ਫੋਨ ਲਾਉਂਦੀ ਆ। ਅੱਗੋਂ ਉਹਦੀ ਭੈਣ ਫੋਨ ਚੱਕਦੀ ਆ ਤੇ ਸੁਰਿੰਦਰ ਕੌਰ ਕਹਿੰਦੀ ਵੀ ਭੈਣੇ, ਤੁਸੀਂ ਤਾਂ ਭੁੱਲ ਭੱਲ ਹੀ ਗਏ ਹਨਾ, ਕਦੇ ਫੋਨ ਹੀ ਨਹੀਂ ਕੀਤਾ। ਤਾਂ ਉਹਦੀ ਭੈਣ ਕਹਿੰਦੀ ਕਿ ਇੰਡੀਆ ਦੇ ਵਿੱਚ ਲੋਕ ਵਿਹਲੇ ਆ ਫੋਨ ਕਰਨ ਨੂੰ, ਇੱਥੇ ਇੰਨਾ ਟਾਈਮ ਨਹੀਂ ਲੱਗਦਾ। ਤਾਂ ਉਹ ਕਹਿੰਦੀ ਚੱਲ ਫਿਰ ਤੁਸੀਂ ਆਪਦੇ ਕੰਮਾਂ 'ਚ ਬਿਜੀ ਰਹੋ, ਪਰ ਮੈਨੂੰ ਇੱਕ ਕੰਮ ਆ ਤੁਹਾਡੇ ਤੱਕ। ਆਪਣੀ ਗੁਰਪਾਲ ਨਾਲ ਨਾ ਗੱਲ ਨਹੀਂ ਹੋਈ, ਦੋ ਮਹੀਨੇ ਹੋ ਗਏ, ਵੀ ਵਿਆਹ ਨੂੰ ਤਿੰਨ ਮਹੀਨੇ ਹੋਏ ਆ ਤੇ ਇੰਨੀ ਉਹ ਕਾਹਦੇ 'ਚ ਉਲਝ ਗਈ, ਵੀ ਤੂੰ ਉਹਦੇ ਘਰ ਜਾ ਕੇ ਆ। ਤਾਂ ਉਹ ਕਹਿੰਦੀ ਵੀ ਐਂ ਅਸੀਂ ਜਾ ਨਹੀਂ ਸਕਦੇ, ਵੀ ਤੁਸੀਂ ਮੈਨੂੰ ਉਹਨਾਂ ਦਾ ਨੰਬਰ ਦਿਓ, ਪਹਿਲਾਂ ਫੋਨ ਕਰਾਂਗੇ, ਵੀ ਇੱਧਰ ਐਂ ਕੰਮ ਨਹੀਂ ਹੈਗਾ ਇੰਡੀਆ ਵਾਲਾ ਵੀ ਜਦੋਂ ਮੂੰਹ ਚੱਕਿਆ ਤੇ ਵਗ ਗਏ, ਨਾਲੇ ਚਾਰ ਘੰਟਿਆਂ ਦੀ ਵਾਟ ਆ, ਅਸੀਂ ਆਪਣਾ ਕੰਮ ਛੱਡ ਕੇ ਜਾਈਏ ਤਾਂ ਅੱਗੋਂ ਉਹ ਘਰੇ ਨਾ ਮਿਲੇ। ਤਾਂ ਸੁਰਿੰਦਰ ਕੌਰ ਆਪਣੀ ਧੀ ਦੇ ਸਹੁਰਿਆਂ ਦਾ ਨੰਬਰ ਆਪਣੀ ਭੈਣ ਨੂੰ ਦਿੰਦੀ ਆ। ਜਦੋਂ ਉਹਦੀ ਭੈਣ ਫੋਨ ਕਰਦੀ ਆ ਤਾਂ ਅੱਗੋਂ ਫਿਰ ਉਹਦੀ ਸੱਸ ਫੋਨ ਚੁੱਕਦੀ ਆ। ਤੇ ਜਦੋਂ ਗੁਰਪਾਲ ਦੀ ਮਾਸੀ ਕਹਿੰਦੀ ਆ ਕਿ ਅਸੀਂ ਗੁਰਪਾਲ ਨੂੰ ਮਿਲਣ ਆਉਣਾ ਹਨਾ, ਵਿਆਹ ਤੋਂ ਬਾਅਦ ਅਸੀਂ ਮਿਲੇ ਨਹੀਂ, ਵੀ ਨਾਲੇ ਸ਼ਗਨ ਦੇ ਕੇ ਜਾਣਾ, ਤਾਂ ਉਹਦੀ ਸੱਸ ਕਹਿੰਦੀ ਵੀ ਗੁਰਪਾਲ ਨੂੰ ਤਾਂ ਸਮਾਂ ਨਹੀਂ ਹੁੰਦਾ, ਉਹ ਤਾਂ ਮਤਲਬ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੀ ਹੈ, ਇਸ ਕਰਕੇ ਤੁਸੀਂ ਕਿਸੇ ਦਿਨ ਫੇਰ ਆ ਜਿਓ, ਅਸੀਂ ਫੋਨ ਕਰ ਦਿਆਂਗੇ। ਤਾਂ ਗੁਰਪਾਲ ਦੀ ਮਾਸੀ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਆਪਣੀ ਭੈਣ ਸੁਰਿੰਦਰ ਨੂੰ ਫੋਨ ਕੀਤਾ ਕਿ ਉਹਦੀ ਸੱਸ ਤਾਂ ਜਵਾਬ ਦੇਗੀ, ਵੀ ਹੁਣ ਮੈਂ ਐਂ ਕਿਵੇਂ ਜਾਵਾਂ। ਤੇ ਇਸ ਤੋਂ ਬਾਅਦ ਸੁਰਿੰਦਰ ਦੀ ਤੇ ਬਲਵੰਤ ਦੀ ਘਬਰਾਹਟ ਆ ਜਿਹੜੀ ਉਹ ਹੋਰ ਵੀ ਵੱਧ ਗਈ। ਤੇ ਇੱਕ ਦਿਨ ਸੁਰਿੰਦਰ ਇਹਨਾਂ ਸੋਚਾਂ ਦੇ ਵਿੱਚ ਪਈ ਕਿ ਉਹਨਾਂ ਦੇ ਫੋਨ ਦੀ ਘੰਟੀ ਵੱਜੀ, ਲੈਂਡਲਾਈਨ ਫੋਨ ਸੀ। ਜਦੋਂ ਉਹਨੇ ਫੋਨ ਚੁੱਕਿਆ ਤਾਂ ਅੱਗੋਂ ਉਹਦੀ ਧੀ ਗੁਰਪਾਲ ਗੱਲ ਕਰ ਰਹੀ ਸੀ। ਉਹ ਕਹਿੰਦੀ, ਧੀਏ ਤੂੰ ਕਿੱਥੇ ਜਾ ਕੇ ਹਨਾ ਉਲਝ ਗਈ, ਵੀ ਤੂੰ ਤਾਂ ਸਾਨੂੰ ਫੋਨ ਹੀ ਨਹੀਂ ਕੀਤਾ। ਤਾਂ ਗੁਰਪਾਲ ਕਹਿੰਦੀ, ਮੰਮੀ ਤੁਸੀਂ ਬਿਨਾਂ ਸੋਚੇ ਸਮਝੇ ਮੈਨੂੰ ਇਸ ਕੈਦ ਦੇ ਵਿੱਚ ਸੁੱਟਤਾ ਜਿੱਥੋਂ ਮੈਂ ਕਦੇ ਚਾਹ ਕੇ ਵੀ ਬਾਹਰ ਨਹੀਂ ਨਿਕਲ ਸਕਦੀ, ਵੀ ਸਾਡੇ ਪਰਿਵਾਰ ਦੇ ਵਿੱਚ ਐਂ ਅਲਾਉਡ ਨਹੀਂ ਹੈਗਾ ਵੀ ਮੈਂ ਐਂ ਤੁਹਾਡੇ ਨੂੰ ਜਦੋਂ ਮਰਜ਼ੀ ਫੋਨ ਕਰਾਂ, ਵੀ ਤੂੰ ਦੋ ਵਾਰ ਫੋਨ ਕੀਤਾ, ਮੈਂ ਮੇਰੀ ਸੱਸ ਦੇ ਕੋਲ ਹੀ ਹੁੰਦੀ ਆ, ਵੀ ਉਹ ਜਾਣ ਬੁੱਝ ਕੇ ਗੱਲ ਨਹੀਂ ਕਰਾਉਂਦੀ, ਵੀ ਇਹ ਤਾਂ ਬਹੁਤ ਅਜੀਬ ਤਰ੍ਹਾਂ ਦੇ ਆ, ਇਹਨਾਂ ਨੂੰ ਕਿਸੇ ਦੀਆਂ ਭਾਵਨਾਵਾਂ ਨਾਲ ਕੋਈ ਫਰਕ ਨਹੀਂ ਪੈਂਦਾ, ਵੀ ਇਹਨਾਂ ਨੂੰ ਤਾਂ ਸਿਰਫ ਪੈਸਾ ਚਾਹੀਦਾ। ਸਾਰਾ ਦਿਨ ਮੈਂ ਘਰ ਦਾ ਕੰਮ ਕਰਦੀ ਆ, ਕੰਮ ਦੀਆਂ ਵੀ ਸ਼ਿਫਟਾਂ ਲਾਉਣੀਆਂ, ਪਰ ਕਹਿੰਦੀ ਵੀ ਇਹ ਮੇਰੇ ਤੋਂ ਖੁਸ਼ ਨਹੀਂ ਹੁੰਦੇ। ਤਾਂ ਕਹਿੰਦੀ ਅੱਜ ਵੀ ਮੈਂ ਫੋਨ ਕੀਤਾ ਨਾ, ਬਾਹਰੋਂ ਕੀਤਾ ਚੋਰੀਓਂ, ਕਹਿੰਦੀ ਨਾਲੇ ਮੈਂ ਆਪਣੀ ਸੋਨੇ ਦੀ ਚੂ ਚੂੜੀ ਵੇਚੀ ਆ, ਫਿਰ ਮੈਂ ਫੋਨ ਕੀਤਾ, ਕਿਉਂਕਿ ਕਹਿੰਦੀ ਜਿਹੜੇ ਮੇਰੇ ਮੈਂ ਪੈਸੇ ਕਮਾਉਣੀ ਆ ਉਹ ਸਾਰੇ ਮੇਰੇ ਪਤੀ ਦੇ ਖਾਤੇ 'ਚ ਆਉਂਦੇ ਆ ਤੇ ਮੈਨੂੰ ਵਰਤਣ ਲਈ ਕੁਛ ਵੀ ਨਹੀਂ ਦਿੰਦੇ। ਹੁਣ ਵੀ ਕਹਿੰਦੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੀ ਚੂੜੀ ਹੈ ਨਹੀਂ ਤਾਂ ਪਤਾ ਨਹੀਂ ਮੇਰੇ ਨਾਲ ਕੀ ਕੁਛ ਕਰਨਗੇ। ਤਾਂ ਅੱਗੋਂ ਉਹ ਬਲਵੰਤ ਸਿੰਘ ਨੂੰ ਫੋਨ ਫੜਾਉਂਦੀ ਆ ਸੁਰਿੰਦਰ ਕੌਰ, ਕਿਉਂਕਿ ਉਹਨੂੰ ਆਪਣੀ ਧੀ ਦੀਆਂ ਗੱਲਾਂ ਸੁਣ ਕੇ ਹਨਾ ਬਹੁਤ ਰੋਣ ਆਇਆ ਤੇ ਬਲਵੰਤ ਸਿੰਘ ਵੀ ਘਬਰਾ ਗਿਆ। ਉਹਨੇ ਫੋਨ ਫੜ ਕੇ ਆਪਣੀ ਧੀ ਨੂੰ ਪੁੱਛਿਆ ਕਿ ਮੈਨੂੰ ਦੱਸ ਪੁੱਤ ਕੀ ਗੱਲ ਆ। ਤਾਂ ਉਹਨੇ ਸਾਰੀ ਗੱਲ ਆਪਣੇ ਡੈਡੀ ਨੂੰ ਦੱਸੀ। ਤਾਂ ਬਲਵੰਤ ਸਿੰਘ ਕਹਿੰਦਾ, ਪੁੱਤ ਮੈਂ ਤੈਨੂੰ ਪੈਸੇ ਭੇਜਦਾ, ਤੂੰ ਟਿਕਟ ਕਰਾ ਤੇ ਆ, ਸਾਨੂੰ ਨਹੀਂ ਚਾਹੀਦਾ ਇਹੋ ਜਿਹਾ ਵਿਦੇਸ਼ ਜਿਹੜਾ ਤੇਰੀਆਂ ਖੁਸ਼ੀਆਂ ਹੀ ਖੋਹ ਲਵੇ, ਇੱਥੇ ਕਿਹੜਾ ਤੈਨੂੰ ਰੋਟੀ ਨਹੀਂ ਮਿਲੂਗੀ। ਉਹ ਕਹਿੰਦੀ, ਪਾਪਾ ਪੈਸੇ ਤਾਂ ਚਲੋ ਤੁਸੀਂ ਮੈਨੂੰ ਭੇਜ ਦਿਓਗੇ, ਕਹਿੰਦੀ ਮੇਰਾ ਪਾਸਪੋਰਟ ਤਾਂ ਉਹਨਾਂ ਕੋਲ ਆ। ਉਹ ਕਹਿੰਦਾ ਵੀ ਕਿਸੇ ਨਾ ਕਿਸੇ ਬਹਾਨੇ ਤੂੰ ਪਾਸਪੋਰਟ ਆ ਜਿਹੜਾ ਆਪਣੇ ਹੱਥ 'ਚ ਲੈ ਤੇ ਉਸ ਤੋਂ ਬਾਅਦ ਤੂੰ ਮੈਨੂੰ ਫੋਨ ਕਰੀ। ਤੂੰ ਦੱਸ ਮੈਨੂੰ ਤੇਰੇ ਕੰਮ ਤੇ ਹਨਾ ਕੋਈ ਫੋਨ ਨੰਬਰ ਦੇ ਦੇ, ਮੈਂ ਤੈਨੂੰ ਉੱਥੇ ਫੋਨ ਕਰ ਲਊਂ ਤੇ ਤੂੰ ਕਿਸੇ ਨਾ ਕਿਸੇ ਤਰੀਕੇ ਇੱਥੇ ਆ ਜਾ ਇੱਕ ਵਾਰੀ, ਬਾਅਦ 'ਚ ਫਿਰ ਦੇਖਾਂਗੇ।
ਤਾਂ ਜਿਹੜੀ ਗੁਰਪਾਲ ਹੈਗੀ, ਉਹ ਆਪਣੇ ਡੈਡੀ ਨੂੰ ਕਹਿੰਦੀ, ਡੈਡੀ ਠੀਕ ਹੈ, ਮੈਂ ਅਗਲੇ ਹਫ਼ਤੇ ਤੱਕ ਕੋਸ਼ਿਸ਼ ਕਰਦੀ ਹਾਂ ਪਾਸਪੋਰਟ ਲੈਣ ਦੀ ਤੇ ਫਿਰ ਮੈਂ ਤੁਹਾਨੂੰ ਫੋਨ ਕਰਦੀ ਹਾਂ। ਫੋਨ ਕੱਟਣ ਤੋਂ ਬਾਅਦ ਗੁਰਪਾਲ ਆਪਣੇ ਘਰੇ ਚਲੀ ਜਾਂਦੀ ਆ ਤੇ ਇੱਧਰ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆ, ਉਹਨਾਂ ਦੇ ਮਨ ਦੀ ਬੇਚੈਨੀ ਵੱਧ ਜਾਂਦੀ ਆ। ਉਹ ਸੋਚਦੇ ਆ ਵੀ ਹੁਣ ਕਿਸ ਤਰੀਕੇ ਨਾਲ ਹਨਾ ਆਪਣੀ ਧੀ ਨੂੰ ਛੇਤੀ ਤੋਂ ਛੇਤੀ ਇੰਡੀਆ ਬੁਲਾਈਏ ਤੇ ਉਹਨਾਂ ਨਾਲ ਗੱਲ ਕਰਾਂਗੇ ਬਾਅਦ 'ਚ। ਜਦੋਂ ਗੁਰਪਾਲ ਘਰੇ ਗਈ ਤਾਂ ਦੋ ਦਿਨਾਂ ਬਾਅਦ ਉਹਦੀ ਸੱਸ ਨੇ ਉਹਨੂੰ ਪੁੱਛਿਆ ਕਿ ਤੇਰੀਆਂ ਦੋਨਾਂ ਬਾਹਾਂ ਦੇ ਵਿੱਚ ਚੂੜੀਆਂ ਪਾਈਆਂ ਹੋਈਆਂ ਸੀ, ਇੱਕ ਚੂੜੀ ਕਿੱਥੇ ਆ? ਤਾਂ ਗੁਰਪਾਲ ਕੁਝ ਨਾ ਬੋਲੀ। ਉਹਦੀ ਸੱਸ ਨੇ ਫਿਰ ਪੁੱਛਿਆ, ਉਹ ਫਿਰ ਨਾ ਕੁਝ ਬੋਲੀ। ਤਾਂ ਉਹਦੀ ਸੱਸ ਨੇ ਉਹਨੂੰ ਵਾਲਾਂ ਤੋਂ ਫੜ ਲਿਆ, ਕਹਿੰਦੀ ਦੱਸ, ਕਹਿੰਦੀ ਕੀ ਤੇਰੇ ਮਾਪਿਓ ਨੇ ਪਾਈਆਂ ਸੀ ਗਹਿਣੇ ਜਿਹੜੇ ਤੂੰ ਐਂ ਗਵਾ ਤੇ ਜਾਂ ਕਿੱਥੇ ਸੁੱਟਿਆ, ਦੱਸ ਮੈਨੂੰ ਕਿਹਨੂੰ ਦੇ ਕੇ ਆਈ ਆਂ ਚੂੜੀ? ਤਾਂ ਗੁਰਪਾਲ ਨੇ ਸੱਚ ਦੱਸਤਾ, ਕਹਿੰਦੀ ਮੈਂ ਆਪਣੇ ਮੰਮੀ ਪਾਪਾ ਨਾਲ ਗੱਲ ਕਰਨੀ ਸੀ ਤਾਂ ਇਹ ਚੂੜੀ ਮੈਂ ਵੇਚਤੀ। ਉਹ ਕਹਿੰਦੀ ਅੱਛਾ, ਅੱਜ ਤਾਂ ਤੂੰ ਆਪਣੇ ਮਾਂ ਪਿਓ ਨਾਲ ਗੱਲ ਕਰਨ ਵਾਸਤੇ ਚੂੜੀ ਵੇਚੀ ਆ, ਕੱਲ੍ਹ ਨੂੰ ਤੂੰ ਕੁਛ ਹੋਰ ਵੇਚੇਂਗੀ। ਤਾਂ ਗੁਰਪਾਲ ਕਹਿੰਦੀ ਵੀ ਮੈਂ ਇਸ ਤਰ੍ਹਾਂ ਤੁਹਾਡੇ ਨਾਲ ਨਹੀਂ ਰਹਿ ਸਕਦੀ, ਜੇ ਮੈਂ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਮੈਨੂੰ ਤਲਾਕ ਦੇ ਦਿਓ, ਵੀ ਮੈਂ ਤਾਂ ਆਪਣੇ ਘਰ ਵਾਪਸ ਜਾਣਾ, ਵੀ ਤੁਸੀਂ ਤਾਂ ਮੈਨੂੰ ਗੱਲ ਵੀ ਨਹੀਂ ਕਰਨ ਦਿੰਦੇ। ਤਾਂ ਜਿਹੜੀ ਗੁਰਪਾਲ ਦੀ ਸੱਸ ਹੈਗੀ, ਉਹ ਉਹਦੇ ਘਰ ਵਾਲੇ ਨੂੰ ਫੋਨ ਕਰ ਦਿੰਦੀ ਆ ਤੇ ਉਹਦੇ ਘਰ ਵਾਲਾ ਆ ਕੇ ਉਹਨੂੰ ਕਹਿੰਦਾ ਵੀ ਅੱਛਾ, ਇੱਧਰ ਆ ਕੇ ਤੇਰੇ ਖੰਭ ਲੱਗ ਗਏ ਤੇ ਤੂੰ ਜ਼ਿਆਦਾ ਬੋਲਣ ਲੱਗ ਗਈ। ਉਹ ਚਾਹੁੰਦੇ ਨਹੀਂ ਸੀ ਕਿ ਇਹ ਸਾਡੇ ਨਾਲ ਬਗਾਵਤ ਕਰੇ, ਵੀ ਜਿਵੇਂ ਅਸੀਂ ਚਾਹੀਏ ਇਹ ਉਵੇਂ ਹੀ ਕਰੇ। ਇਸ ਕਰਕੇ ਉਹ ਉਹਦੇ ਤੇ ਨਾਲ ਕੁੱਟਮਾਰ ਕਰਦੇ ਆ ਤੇ ਉਸ ਤੋਂ ਬਾਅਦ ਗੁਰਪਾਲ ਆ ਜਿਹੜੀ ਵਿਚਾਰੀ ਰੋਂਦੀ ਰੋਂਦੀ ਆਪਣੇ ਕਮਰੇ 'ਚ ਚਲੀ ਜਾਂਦੀ ਆ। ਹੁਣ ਉਹਦੇ ਦਿਲ ਦੇ ਵਿੱਚ ਇੰਨਾ ਦਰਦ ਸੀ, ਪਰ ਉਹ ਦੱਸਦੀ ਵੀ ਕਿਹਨੂੰ, ਕਿਉਂਕਿ ਫੋਨ ਤਾਂ ਉਹਨੂੰ ਕਰਨਾ ਅਲਾਊਡ ਨਹੀਂ ਸੀਗਾ। ਤੇ ਇਸੇ ਤਰ੍ਹਾਂ ਚਲੋ ਭਾਈ ਸਮਾਂ ਲੰਘਦਾ, ਦੋ ਮਹੀਨੇ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦੇ ਮਸਾਂ ਲੰਘੇ। ਉਹ ਸੋਚਦੇ ਆ ਵੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਵੀਜ਼ਾ ਲਵਾਈਏ। ਸੁਰਿੰਦਰ ਕੌਰ ਆਪਣੀ ਭੈਣ ਨੂੰ ਕਹਿੰਦੀ ਆ ਕਿ ਕਿਵੇਂ ਨਾ ਕਿਵੇਂ ਮੇਰੀ ਫਾਈਲ ਲਵਾ, ਵੀ ਮੈਂ ਆਪਣੀ ਧੀ ਕੋਲ ਜਾਣਾ। ਤਾਂ ਉਹਦੀ ਭੈਣ ਕਹਿੰਦੀ ਵੀ ਪੰਦਰਾਂ ਵੀਹ ਦਿਨ ਲੱਗਣਗੇ, ਤੁਸੀਂ ਆਪਣੇ ਕਾਗਜ਼ ਵਗੈਰਾ ਭੇਜ ਦਿਓ। ਚਲ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੇ ਕਾਗਜ਼ ਭੇਜ ਦਿੰਦੇ ਆ ਤੇ ਉਹਨਾਂ ਦਾ ਵੀਜ਼ਾ ਜਿਹੜਾ ਲੱਗ ਕੇ ਆ ਜਾਂਦਾ। ਉਹ ਬਿਨਾਂ ਦੱਸੇ ਹੀ ਟਿਕਟ ਲੈ ਲੈਂਦੇ ਆ। ਜਦੋਂ ਉਹਨਾਂ ਨੇ ਟਿਕਟ ਲੈ ਕੇ ਹਜੇ ਜਾਣਾ ਹੀ ਹੁੰਦਾ, ਦੋ ਦਿਨਾਂ ਬਾਅਦ ਉਹਨਾਂ ਦੀ ਫਲਾਈਟ ਹੁੰਦੀ ਆ, ਤਾਂ ਜਿਹੜੀ ਗੁਰਪਾਲ ਆ ਉਹਦੀ ਸੱਸ ਦਾ ਫੋਨ ਆਉਂਦਾ ਤੇ ਉਹ ਰੋਂਦੀ ਰੋਂਦੀ ਕਹਿੰਦੀ ਆ ਕਿ ਭੈਣ ਜੀ, ਗੁਰਪਾਲ ਤਾਂ ਆਪਾਂ ਨੂੰ ਸਾਰਿਆਂ ਨੂੰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਤਾਂ ਇਹ ਗੱਲ ਸੁਣ ਕੇ ਸੁਰਿੰਦਰ ਕੌਰ ਆ ਜਿਹੜੀ ਚੀਕਾਂ ਮਾਰਨ ਲੱਗ ਜਾਂਦੀ ਆ। ਬਲਵੰਤ ਸਿੰਘ ਪੁੱਛਦਾ ਵੀ ਕੀ ਗੱਲ ਹੋ ਗਈ, ਤਾਂ ਉਹ ਆਪਣੇ ਪਤੀ ਨੂੰ ਦੱਸ ਦਿੰਦੀ ਆ ਕਿ ਆਪਣੀ ਗੁਰਪਾਲ ਇਸ ਦੁਨੀਆ ਤੇ ਨਹੀਂ ਰਹੀ। ਉਹ ਦੋਨੋਂ ਜਾਣੇ ਰੋਣ ਲੱਗ ਜਾਂਦੇ ਆ, ਸਾਰਾ ਆਂਢ ਗੁਆਂਢ ਇਕੱਠਾ ਹੋ ਜਾਂਦਾ ਤੇ ਲੋਕ ਆ ਜਿਹੜੇ ਉਹ ਹੈਰਾਨ ਹੋ ਜਾਂਦੇ ਆ ਹਨਾ ਵੀ ਇੰਨੇ ਲਾਡਾਂ ਪਿਆਰਾਂ ਨਾਲ ਪਾਲੀ ਕੁੜੀ ਜਿਹਦੇ ਵਿਆਹ ਨੂੰ ਹਜੇ ਚਾਰ ਪੰਜ ਮਹੀਨੇ ਹੋਏ ਸੀ ਤੇ ਵੀ ਇਸ ਤਰ੍ਹਾਂ ਹਨਾ ਕਿਵੇਂ ਉਹਦੀ ਮੌਤ ਹੋ ਸਕਦੀ ਆ। ਤਾਂ ਜਦੋਂ ਬਲਵੰਤ ਸਿੰਘ ਨੂੰ ਲੋਕ ਪੁੱਛਦੇ ਆ ਕਿ ਸਾਨੂੰ ਤਾਂ ਉਹਨਾਂ ਨੇ ਇਹੀ ਦੱਸਿਆ, ਉਹ ਕਹਿੰਦਾ ਵੀ ਐਕਸੀਡੈਂਟ ਹੋ ਗਿਆ। ਤਾਂ ਉਹਦੀ ਸੱਸ ਆ ਜਿਹੜੀ ਉਹ ਕਹਿੰਦੀ ਵੀ ਇਹ ਇੱਥੇ ਤਾਂ ਸਾਥੋਂ ਲੈ ਕੇ ਨਹੀਂ ਆਈ ਜਾਣੀ, ਕਿਉਂਕਿ ਉਹਦੀ ਹਾਲਤ ਆ ਜਿਹੜੀ ਵੇਖਣ ਯੋਗ ਨਹੀਂ, ਇਸ ਲਈ ਇਹਦਾ ਅਸੀਂ ਇੱਧਰ ਹੀ ਸੰਸਕਾਰ ਕਰ ਦਿਆਂਗੇ।
ਵੀ ਸੰਸਕਾਰ ਅਸੀਂ ਤਿੰਨ ਦਿਨਾਂ ਬਾਅਦ ਕਰਾਂਗੇ, ਵੀ ਇੱਧਰ ਟਾਈਮ ਨਹੀਂ ਲੱਗਦਾਗਾ, ਵੀ ਤਿੰਨ ਦਿਨਾਂ ਬਾਅਦ ਦਾ ਸਾਨੂੰ ਸਮਾਂ ਮਿਲਿਆਗਾ ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਤਾਂ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੀ ਕੁੜਮਣੀ ਨੂੰ ਦੱਸਦੇ ਨਹੀਂ ਵੀ ਸਾਡਾ ਵੀਜ਼ਾ ਲੱਗਿਆ ਹੋਇਆ ਤੇ ਅਸੀਂ ਦੋ ਦਿਨਾਂ ਬਾਅਦ ਆਉਣਾ, ਤੇ ਉਹ ਨਾ ਟਿਕਟ ਆ ਜਿਹੜੀ ਦੋ ਦਿਨਾਂ ਬਾਅਦ ਦੀ ਬਜਾਏ ਦੂਜੇ ਦਿਨ ਦੀ ਕਰਾ ਲੈਂਦੇ ਆ ਐਮਰਜੈਂਸੀ ਟਿਕਟ, ਤੇ ਉਹ ਕਹਿੰਦੇ ਵੀ ਜਾ ਕੇ ਵੇਖੀਏ ਤਾਂ ਸਹੀ ਆਪਣੀ ਕੁੜੀ ਨਾਲ ਕੀ ਹੋਇਆ। ਚਲੋ ਉਹ ਇੰਗਲੈਂਡ ਜਾ ਕੇ ਜਦੋਂ ਲੈਂਡ ਕਰਦੇ ਆ, ਪਹਿਲਾਂ ਸੁਰਿੰਦਰ ਕੌਰ ਆਪਣੀ ਭੈਣ ਦੇ ਘਰੇ ਜਾਂਦੀ ਆ ਤੇ ਉੱਥੋਂ ਉਹ ਪੁਲਿਸ ਨੂੰ ਸੂਚਿਤ ਕਰਦੇ ਆ। ਪੁਲਿਸ ਆ ਜਿਹੜੀ ਉਹ ਗੁਰਪਾਲ ਦੇ ਸਹੁਰਿਆਂ ਦੇ ਘਰ ਜਾਂਦੀ ਆ ਤੇ ਨਾਲ ਬਲਵੰਤ ਸਿੰਘ, ਸੁਰਿੰਦਰ ਕੌਰ ਤੇ ਉਹਦੀ ਭੈਣ ਹੁੰਦੇ ਆ। ਤੇ ਜਦੋਂ ਗੁਰਪਾਲ ਦੀ ਸੱਸ ਤੇ ਉਹਦੇ ਘਰ ਵਾਲਾ ਪੁਲਿਸ ਨੂੰ ਤੇ ਗੁਰਪਾਲ ਦੇ ਪੇਕਿਆਂ ਨੂੰ ਵੇਖਦੇ ਆ ਤਾਂ ਉਹਨਾਂ ਦੇ ਚਿਹਰੇ ਦਾ ਰੰਗ ਉੱਡ ਜਾਂਦਾ। ਪੁਲਿਸ ਆ ਜਿਹੜੀ ਉਹਨਾਂ ਦੋਨਾਂ ਨੂੰ ਅਰੈਸਟ ਕਰ ਲੈਂਦੀ ਆ ਤੇ ਪੁੱਛਦੀ ਆ ਉਹ ਉਹਨਾਂ ਤੋਂ ਹਨਾ ਵੀ ਇਸ ਤਰ੍ਹਾਂ ਇੱਕ ਮੁਟਿਆਰ ਜਵਾਨ ਕੁੜੀ ਨੂੰ ਤੁਸੀਂ ਮਤਲਬ ਕਹਿਤਾ ਵੀ ਐਂ ਐਕਸੀਡੈਂਟ 'ਚ ਮਰ ਗਈ, ਦੱਸੋ ਕਿੱਥੇ ਐਕਸੀਡੈਂਟ ਹੋਇਆ। ਹੁਣ ਦੱਸਣ ਤਾਂ ਫਿਰ ਜੇ ਐਕਸੀਡੈਂਟ ਹੋਇਆ ਹੋਵੇ, ਕਿਉਂਕਿ ਗੱਲ ਕੀ ਵਾਪਰੀ ਸੀ ਕਿ ਗੁਰਪਾਲ ਪਾਸਪੋਰਟ ਚੋਰੀ ਕਰਨ ਦੀ ਕੋਸ਼ਿਸ਼ ਕਰਦੀ ਸੀ, ਮਤਲਬ ਉਹਦਾ ਆਪਦਾ ਪਾਸਪੋਰਟ ਸੀ, ਜਦੋਂ ਦਿੰਦੇ ਨਹੀਂ ਸੀ, ਜਦੋਂ ਉਹ ਅਲਮਾਰੀ ਦੇ ਵਿੱਚੋਂ ਪਾਸਪੋਰਟ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਉੱਤੇ ਉਹਦਾ ਘਰ ਵਾਲਾ ਆ ਗਿਆ, ਉਹਨਾਂ ਦੀ ਲੜਾਈ ਹੋਈ ਤੇ ਉਹਦੇ ਘਰ ਵਾਲੇ ਨੇ ਆਪਣੀ ਘਰ ਵਾਲੀ ਗੁਰਪਾਲ ਨੂੰ ਧੱਕਾ ਦਿੱਤਾ ਤੇ ਉਹਦਾ ਮੱਥਾ ਨਾ ਜਾ ਕੇ ਅੱਗੇ ਟੇਬਲ ਦੇ ਵਿੱਚ ਵੱਜਿਆ ਤੇ ਉਹਦੀ ਉੱਥੇ ਹੀ ਮੌਤ ਹੋ ਗਈ। ਤੇ ਉਹਨਾਂ ਨੇ ਉਸ ਹਾਦਸੇ ਨੂੰ ਇੱਕ ਐਕਸੀਡੈਂਟ ਬਣਾਤਾ ਤੇ ਉਹਨਾਂ ਨੂੰ ਐਂ ਸੀ ਵੀ ਇੱਧਰ ਚੁੱਪ ਚਪੀਤੇ ਸੰਸਕਾਰ ਕਰ ਦਿਆਂਗੇ ਵੀ ਕਿਹਨੂੰ ਪਤਾ ਲੱਗਣਾ। ਜਦੋਂ ਪੁਲਿਸ ਨੂੰ ਇਹ ਸਾਰੀ ਗੱਲ ਪਤਾ ਲੱਗਦੀ ਆ ਤਾਂ ਗੁਰਪਾਲ ਦੀ ਸੱਸ ਤੇ ਉਹਦੇ ਪਤੀ ਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ ਜਾਂਦਾ। ਫਿਰ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੀ ਧੀ ਦਾ ਉੱਥੇ ਹੀ ਅੰਤਿਮ ਸੰਸਕਾਰ ਕਰਦੇ ਆ ਤੇ ਸੁਰਿੰਦਰ ਕੌਰ ਆਪਣੀ ਧੀ ਦੀ ਲਾਸ਼ ਵੱਲ ਵੇਖ ਕੇ ਭੁੱਬਾਂ ਮਾਰ ਕੇ ਰੋਂਦੀ ਆ ਕਿ ਮੇਰੀ ਇੱਕ ਜਿੱਦ ਨੇ ਤੇ ਮੇਰੀ ਬਾਹਰ ਆਉਣ ਦੀ ਇੱਛਾ ਨੇ ਆਪਣੀ ਧੀ ਦੀ ਜ਼ਿੰਦਗੀ ਹੈ ਜਿਹੜੀ ਉਹ ਸਮੇਂ ਤੋਂ ਪਹਿਲਾਂ ਹੀ ਖੋਹ ਲਈ। ਤੇ ਉਹ ਆਪਣੇ ਆਪ ਨੂੰ ਕੋਸਦੀ ਹੋਈ ਕਹਿੰਦੀ ਆ ਕਿ ਧੀਏ, ਜੇ ਤੈਨੂੰ ਮੈਂ ਜਨਮ ਦਿੱਤਾ ਸੀ ਤਾਂ ਜਿਹੜੀ ਤੇਰੀ ਮੌਤ ਆ ਉਹ ਵੀ ਮੈਂ ਹੀ ਸਹੇੜੀ ਆ, ਵੀ ਮੈਨੂੰ ਤੂੰ ਮਾਫ ਕਰ ਦੀਂ। ਇੰਨਾ ਕਹਿੰਦੀ ਹੋਈ ਉਹ ਬੇਹੋਸ਼ ਹੋ ਜਾਂਦੀ ਆ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦੀ ਭੈਣ ਉਹਨੂੰ ਪਾਣੀ ਪੂਣੀ ਪਿਲਾਉਂਦੇ ਆ ਤੇ ਡਾਕਟਰ ਬੁਲਾ ਕੇ ਉਹਨੂੰ ਦਵਾਈ ਵਗੈਰਾ ਦਿੰਦੇ ਆ। ਅਗਲੇ ਹਫ਼ਤੇ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਵਾਪਸ ਇੰਡੀਆ ਆ ਜਾਂਦੇ ਆ। ਹੁਣ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੇ ਕੀਤੇ ਤੇ ਪਛਤਾਉਂਦੇ ਆ। ਨਿੰਮੀ ਤੇ ਉਹਦੀ ਸੱਸ ਤੇ ਉਹਦੇ ਘਰ ਵਾਲਾ ਜਦੋਂ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਨੂੰ ਮਿਲਣ ਆਏ ਤਾਂ ਨਿੰਮੀ ਦੇ ਘਰ ਵਾਲੇ ਨੇ ਕਿਹਾ ਕਿ ਅੰਕਲ, ਮੈਂ ਇਹ ਗੱਲ ਨਿੰਮੀ ਨੂੰ ਪਹਿਲਾਂ ਹੀ ਕਹਿਤੀ ਸੀ ਵੀ ਭਾਵੇਂ ਉਹ ਲੱਖ ਮੇਰੀ ਮਾਸੀ ਤੇ ਮੇਰੀ ਮਾਸੀ ਦਾ ਬੇਟਾ ਨੇ, ਪਰ ਮੈਂ ਕਿਸੇ ਤੇ ਬਹੁਤਾ ਯਕੀਨ ਨਹੀਂ ਕਰਦਾ, ਵੀ ਤੁਸੀਂ ਹੀ ਜਿੱਦ ਕੀਤੀ ਰਿਸ਼ਤਾ ਕਰਾਉਣ ਦੀ, ਵੀ ਮੈਂ ਇਹ ਰਿਸ਼ਤਾ ਕਰਾ ਕੇ ਰਾਜੀ ਨਹੀਂ ਸੀ। ਤਾਂ ਸੁਰਿੰਦਰ ਫੇਰ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਤਾਂ ਬਲਵੰਤ ਸਿੰਘ ਉਹਨੂੰ ਕਹਿੰਦਾ ਵੀ ਹੁਣ ਤੂੰ ਉਦਣ ਦੀ ਰੋਈ ਜਾਂਦੀ ਆ, ਵੀ ਰੋ ਕੇ ਤਾਂ ਹੁਣ ਕੁਛ ਨਹੀਂ ਮਿਲਣਾ, ਵੀ ਆਪਣੀ ਕਿਸਮਤ ਦੇ ਵਿੱਚ ਜੋ ਲਿਖਿਆ ਸੀ ਉਹ ਹੋ ਗਿਆ।
ਹਾਂਜੀ ਦੋਸਤੋ, ਇਹ ਕਹਾਣੀ ਬਹੁਤ ਸਾਰੀਆਂ ਕੁੜੀਆਂ ਦੀ ਕਹਾਣੀ ਆ, ਜਿਨ੍ਹਾਂ ਦੇ ਮਾਪਿਆਂ ਨੇ ਚੰਗੀ ਜ਼ਿੰਦਗੀ ਦੀ ਆਸ ਵਿੱਚ ਆਪਣੇ ਬੱਚੇ, ਆਪਣੀਆਂ ਕੁੜੀਆਂ ਬਾਹਰਲੇ ਮੁੰਡਿਆਂ ਨਾਲ ਵਿਆਹਤੀਆਂ। ਉਹਨਾਂ ਨੇ ਸਿਰਫ ਇਹੀ ਵੇਖਿਆ ਕਿ ਮੁੰਡਾ ਬਾਹਰੋਂ ਆਇਆ। ਬਾਹਰੋਂ ਆਏ ਮੁੰਡੇ ਦੇ ਨਾਂ ਤੇ ਸਾਡੇ ਪੇਰੈਂਟਸ ਆ ਜਿਹੜੇ ਕੋਈ ਪੁੱਛ ਪੜਤਾਲ ਕਰਨੀ ਵੀ ਜ਼ਰੂਰੀ ਨਹੀਂ ਸਮਝਦੇ। ਬਾਹਰ ਜਾਣ ਦੀ ਚਮਕ ਦਮਕ ਨੇ ਸਾਡੇ ਪੰਜਾਬ ਦੀਆਂ ਬਹੁਤ ਸਾਰੀਆਂ ਕੁੜੀਆਂ ਦੀ ਜਾਨ ਲਈ ਆ, ਤੇ ਜਿਹੜੀਆਂ ਜਿਉਂਦੀਆਂ ਨੇ ਉਹ ਇੱਕ ਜਿੰਦਾ ਲਾਸ਼ ਬਣ ਕੇ ਜਿਉਂਦੀਆਂ ਨੇ। ਸਾਰੀਆਂ ਨਹੀਂ, ਪਰ ਬਹੁਤ ਸਾਰੀਆਂ ਕੁੜੀਆਂ ਨਾਲ ਇਸ ਤਰ੍ਹਾਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਤਸ਼ੱਦਦ ਹੁੰਦਾ ਏ। ਮੈਨੂੰ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।